ਦੋਸਤੋ, ਖਬਰਾਂ ਦੇ ਬੁਲੇਟਿਨ ਵਿੱਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਖਰੜ ਸ਼ਹਿਰ ਦੇ ਦਰਪਣ ਸਿਟੀ ਇੱਕ ਕੋਠੀ ਨੰਬਰ ਚੌਵੀ ਦੇ ਵਿੱਚ ਅੱਜ ਇੱਕ ਨੌਜਵਾਨ ਦੇ ਕਤਲ ਦੀ ਵਾਰਦਾਤ ਸਾਹਮਣੇ ਆਈ ਹੈ, ਜਿਸ ਦੀ ਪਹਿਚਾਣ ਉਮਰ ਇੱਕੀ ਸਾਲਾਂ ਤੁਸ਼ਾਰ ਵਾਸੀ ਜੀਂਦ ਹਰਿਆਣਾ ਵਜੋਂ ਸਾਹਮਣੇ ਹੋਈ। ਵਾਰਦਾਤ ਦਾ ਪਤਾ ਚੱਲਦਿਆਂ ਹੀ ਡੀਐਸਪੀ ਮੌਕੇ ਤੇ ਪੁੱਜ ਗਏ ਤੇ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਕਾਤਲਾਂ ਸਣੇ ਇਸ ਪਿੱਛੇ ਦੀ ਅਸਲ ਵਜ੍ਹਾ ਪਤਾ ਲਗਾਉਣ ਦੀ ਕੋਸ਼ਿਸ਼ ਸ਼ੁਰੂ ਕਰ ਦਿੱਤੀ ਹੈ।
ਪੂਰਾ ਮਾਮਲਾ ਕੀ ਹੈ? ਪੁਲਿਸ ਨੂੰ ਇਨਫੋਰਮੇਸ਼ਨ ਕੀ ਮਿਲੀ?
ਅੱਜ ਸਵੇਰ ਜੀ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਦਰਪਣ ਸਿਟੀ ਦੇ ਵਿੱਚ ਇੱਕ ਮੁੰਡਾ ਕਿਰਾਏ ਤੇ ਰਹਿੰਦਾ ਹੈਗਾ, ਉਹਦਾ ਅਹ, ਜਿਹੜਾ ਹੈਗਾ ਕਿਸੇ ਨੇ ਮਰਡਰ ਕਰਤਾ। ਤੁਰੰਤ ਅਸੀਂ ਮੌਕੇ ਤੇ ਪਹੁੰਚੇ, ਸਾਡੀ ਸਾਰੀ ਟੀਮ, ਤੇ ਹੁਣ ਮੌਕੇ ਦੀ ਜਿਹੜੀ ਅਸੀਂ ਸਾਰਾ ਕ੍ਰਾਈਮ ਸੀਨ ਇੰਸਪੈਕਟ ਕਰ ਲਿਆ। ਫੋਰੈਂਸਿਕ ਜਿਹੜੇ ਮਾਹਰ ਨੇ ਉਹਨਾਂ ਨੂੰ ਬੁਲਾ ਕੇ, ਫਿੰਗਰਪ੍ਰਿੰਟ ਟੀਮ ਵੀ ਤੇ ਫੋਰੈਂਸਿਕ ਐਕਸਪਰਟਸ ਨੇ, ਜੋ ਮੌਕੇ ਤੋਂ ਸਬੂਤ ਵਗੈਰਾ ਸੀ ਉਹ ਅਸੀਂ ਹਾਸਲ ਕਰ ਲਏ ਆ ਤੇ ਵਿਕਟਿਮ ਦੀ ਜਿਹੜੀ ਫੈਮਿਲੀ ਉਹਦੇ ਨਾਲ ਕੰਟੈਕਟ ਹੋ ਗਿਆ, ਉਹ ਆ ਰਹੇ ਨੇ, ਫਰਦਰ ਇਨਵੈਸਟੀਗੇਸ਼ਨ ਜਾਰੀ ਹੈ।
ਪ੍ਰੀਲਿਮਿਨਰੀ ਇਨਵੈਸਟੀਗੇਸ਼ਨ 'ਚ ਕੁਝ ਸਰ ਚੀਜ਼ਾਂ ਕਲੀਅਰ ਹੋਏ, ਇਹ ਕੌਣ ਹੈ, ਕਿੱਥੇ ਦਾ ਰਹਿਣ ਵਾਲਾ ਹੈ, ਇਹ ਕੀ ਕੰਮ ਕਰਦਾ ਹੈ ਇੱਥੇ?
ਨਾਮ ਕੀ ਹੈ ਇਸ ਦਾ, ਆਇਡੈਂਟੀ ਹੈ?
ਤੁਸ਼ਾਰ ਨਾਮ ਦਾ ਲੜਕਾ ਜੀ, ਪਿੱਛੋਂ ਜੀਂਦ ਦਾ ਰਹਿਣ ਵਾਲਾ, ਬਾਈ ਸਾਲ ਦੀ ਇਹਦੀ ਏਜ ਹੈਗੀ ਆ। ਇੱਥੇ ਕਿਸੇ ਰੈਸਟੋਰੈਂਟ ਦੇ ਵਿੱਚ ਕੰਮ ਕਰਦਾ ਸੀ, ਰੈਸਟੋਰੈਂਟ ਚਲਾਉਂਦਾ ਸੀਗਾ ਤੇ ਪ੍ਰੀਲਿਮਿਨਰੀ ਤੌਰ ਤੇ ਇਹੀ ਸਾਹਮਣੇ ਆਇਆ ਕਿ ਇੱਥੇ ਰੈਂਟ ਤੇ ਰਹਿੰਦਾ ਸੀਗਾ, ਨਾਲ ਇਹਦੇ ਇੱਕ ਲੜਕੀ ਰਹਿੰਦੀ ਸੀਗੀ ਤੇ ਅਸੀਂ ਬਾਕੀ ਸਾਰੀਆਂ ਜਿਹੜੀਆਂ ਸਾਰੇ ਐਂਗਲਸ ਤੋਂ ਇਨਵੈਸਟੀਗੇਸ਼ਨ ਜਿਹੜੀ ਜਾਰੀ ਹੈ।
ਸਰ, ਇਹਦੇ ਸੱਟ ਕਿੱਥੇ ਵੱਜੀ ਜੇ ਹੁਣ ਤੱਕ ਦੀ ਇਨਵੈਸਟੀਗੇਸ਼ਨ?
ਇਹਦੇ ਫੇਸ ਤੇ ਹੈਡ ਸਾਈਡ ਤੇ ਜਿਹੜੀ ਹੈ ਸੱਟ ਵੱਜੀ ਹੈ।
ਇਹ ਚਾਰੋਂ ਕਿੱਥੇ ਦੇ ਨੇ ਸਰ? ਜਿਹੜੇ ਨਾਲ ਜਿੱਥੇ ਬੋਡੀ ਹੈ, ਜਿਹੜੀ ਕੁੜੀ ਰਹਿੰਦੀ, ਕਿੱਥੋਂ ਦੀ ਹੈ?
ਉਹ ਸਾਰਾ ਇਨਵੈਸਟੀਗੇਸ਼ਨ ਕਰ ਰਹੇ ਹਾਂ ਜੀ ਹਜੇ। ਉਹਨਾਂ ਦੀ ਆਇਡੈਂਟੀਟੀ ਅਸਰਟੇਨ ਕਰ ਰਹੇ ਹਾਂ।
ਤੇ ਸਰ, ਪਤਾ ਲੱਗਿਆ ਰਾਤ ਇੱਕ ਮੁੰਡਾ ਵੀ, ਇਹਦਾ ਦੋਸਤ ਵੀ ਨਾਲ ਸੀ ਜੀ, ਕਹਿੰਦੇ ਇਕੱਠਿਆਂ ਨੇ ਦਾਰੂ ਦੂਰੂ ਪੀਤੀ ਹੈ ਜੀ। ਕੁਛ ਇਹੋ ਜਿਹਾ ਸਾਹਮਣੇ ਆਇਆ ਜੀ ਕੁਛ?
ਸਾਰੀਆਂ, ਜਿਵੇਂ ਮੈਂ ਤੁਹਾਨੂੰ ਦੱਸਿਆ, ਸਾਰੇ ਐਂਗਲਸ ਅਸੀਂ ਐਕਸਪਲੋਰ ਕਰ ਰਹੇ ਹਾਂ। ਘਰ ਦੇ ਆਸ-ਪਾਸ ਸੀਸੀਟੀਵੀ ਕੈਮਰਾਜ਼ ਹੈਗੇ ਨੇ, ਟੈਕਨੀਕਲ ਤੌਰ ਤੇ, ਹਿਊਮਨ ਇੰਟੈਲੀਜੈਂਸ ਤੌਰ ਤੇ ਅਸੀਂ ਸਾਰਾ ਕੁਝ ਜਿਹੜਾ ਉਹ ਤਫਤੀਸ਼ ਉਸ ਚੀਜ਼ ਦੀ ਕਰ ਰਹੇ ਹਾਂ।
ਸਰ, ਪ੍ਰੀਲਿਮਿਨਰੀ ਇਨਵੈਸਟੀਗੇਸ਼ਨ 'ਚ ਕੁਝ ਪਤਾ ਲੱਗਿਆ ਹੋਵੇ, ਕੋਈ ਤੇਜ਼ਧਾਰ ਹਥਿਆਰ ਜਾਂ ਕਿਸ ਤੇ ਅ, ਜਿਹੜਾ ਹੈਗੀ ਉਹ ਅ, ਜਿਹੜਾ ਉਹ ਯੂਜ਼ ਕੀਤਾ?
ਮਰਡਰ ਕਿਸਸੇ ਹੁਆ ਹੈ?
ਦੇਖੋ ਜੀ, ਕ੍ਰਾਈਮ ਸੀਨ ਤੋਂ ਕੋਈ ਵੈਪਨ ਰਿਕਵਰ ਨਹੀਂ ਹੋਇਆ, ਬਟ ਜਿਹੜੀ ਅਸੀਂ ਸਰਸਰੀ ਤੌਰ ਤੇ ਇਨਸਪੈਕਸ਼ਨ ਜਿਹੜੀ ਕੀਤੀ ਹੈਗੀ ਆ ਬਾਡੀ ਦੀ, ਉਹਦੇ ਵਿੱਚ ਕੋਈ ਬਲੰਟ ਵੈਪਨ ਹੈਗਾ, ਕੋਈ ਸ਼ਾਰਪ ਐਜ ਨਹੀਂ, ਬਲੰਟ ਵੈਪਨ ਜਿਹੜਾ ਯੂਜ਼ ਹੋਇਆ ਤੇ ਬਾਡੀ ਜਿਹੜੀ ਆ ਉਹ ਕੰਬਲ ਦੇ ਨਾਲ ਢੱਕੀ ਹੋਈ ਸੀਗੀ ਤੇ ਬਾਕੀ ਜਿਹੜਾ ਪੋਸਟਮਾਰਟਮ ਦੇ ਵਿੱਚ ਸਾਰੀ ਚੀਜ਼ ਕਲੀਅਰ ਹੋ ਜੂਗੀ।
ਡਿਪਟੀ ਸਾਹਿਬ, ਇਹ ਪਤਾ ਕਿੱਦਾਂ ਲੱਗਿਆ ਪੁਲਿਸ ਨੂੰ? ਕਿਸੇ ਨੇ ਇਨਫੋਰਮੇਸ਼ਨ ਦਿੱਤੀ ਜਾਂ ਕਿਸ ਤਰ੍ਹਾਂ ਪਤਾ ਲੱਗਿਆ?
ਪਹਿਲੇ ਵੀ ਇਸ ਤਰ੍ਹਾਂ ਦੇ ਆਏ?
ਇਹ ਤਾਂ ਆਲਰੇਡੀ ਬੰਦ ਸੀਗਾ, ਕਰਨਾ ਹੀ ਸੀ।
ਵਿਕਟਿਮ ਦੀ ਫੈਮਿਲੀ ਨੇ ਜੀ ਉਹਦੇ ਕਿਸੇ ਇੱਥੇ ਲੋਕਲ ਬੰਦੇ ਨਾਲ ਕੰਟੈਕਟ ਕੀਤਾ ਸੀਗਾ। ਉਹ ਲੋਕਲ ਨੇ ਜਦੋਂ ਆ ਕੇ, ਉਹਦਾ ਕੋਈ ਦੋਸਤ ਸੀਗਾ, ਉਹਨੇ ਆ ਕੇ ਚੈੱਕ ਕੀਤਾ ਤਾਂ ਉਹਨੇ ਜਿਹੜਾ ਮੌਕੇ ਤੇ ਆ ਕੇ ਦੇਖਿਆ ਕਿ ਉਹ ਮ੍ਰਿਤਕ ਪਿਆ ਹੈ।
ਮਤਲਬ ਫੈਮਿਲੀ ਦਾ ਫੋਨ ਨਹੀਂ ਸੀ ਚੱਕ ਰਹੇ ਤਾਂ ਉਹਨਾਂ ਨੂੰ ਪਤਾ ਲੱਗਾ।
ਕੌਮੀ ਕਾਨੂੰਨੀ ਸੇਵਾਵਾਂ ਅਥਾਰਟੀ ਨਵੀਂ ਦਿੱਲੀ ਵੱਲੋਂ ਭੇਜੇ ਗਏ ਪ੍ਰੋਗਰਾਮ ਅਨੁਸਾਰ ਜਸਟਿਸ ਗੁਰਪ੍ਰੀਤ ਸਿੰਘ ਸੰਧਾਵਾਲੀਆ, ਕਾਰਜਕਾਰੀ ਮੁੱਖ ਨਿਆਂਧੀਸ਼ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਅਤੇ ਕਾਰਜਕਾਰੀ ਚੇਅਰਮੈਨ ਪੰਜਾਬ ਰਾਜ ਕਾਨੂੰਨੀ ਸੇਵਾਵਾਂ ਅਥਾਰਟੀ ਅਤੇ ਮਾਨਯੋਗ ਜਸਟਿਸ ਸ਼੍ਰੀ ਨੀਲ ਖੇਤਰਪਾਲ, ਜੱਜ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਅਤੇ ਐਡਮਿਨਿਸਟ੍ਰੇਟਿਵ ਜੱਜ ਸੈਸ਼ਨਜ਼ ਡਿਵੀਜ਼ਨ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਦੀ ਸਰਪ੍ਰਸਤੀ ਹੇਠ ਸ਼੍ਰੀ ਅਤੁਲ ਕਸਾਨਾ, ਜ਼ਿਲ੍ਹਾ ਅਤੇ ਸੈਸ਼ਨਜ਼ ਜੱਜ ਐਸਐਸ ਨਗਰ ਦੀ ਅਗਵਾਈ ਹੇਠ ਅੱਜ ਕੌਮੀ ਲੋਕ ਅਦਾਲਤ ਦਾ ਆਯੋਜਨ ਕੀਤਾ ਗਿਆ।
ਹਾਂਜੀ।
ਮੈਂ ਐਡਵੋਕੇਟ ਮਨਦੀਪ ਸਿੰਘ ਖੇੜਾ, ਡਿਸਟ੍ਰਿਕਟ ਹੁਸ਼ਿਆਰਪੁਰ ਤੋਂ ਆਇਆ ਸੀਗਾ ਤੇ ਇਹਨਾਂ ਦਾ ਕੇਸ ਦੋ ਤਿੰਨ ਮਹੀਨੇ ਪਹਿਲਾਂ ਪਹਿਲਾਂ ਹੀ ਸਾਡੇ ਕੋਲ ਆਇਆ ਸੀਗਾ। ਇਹਨਾਂ ਦੇ ਆਪੋਜ਼ਿਟ ਕਾਉਂਸਲ ਨੇ ਪਟੀਸ਼ਨਰ ਇਹਨਾਂ ਨੇ ਕੇਸ ਪਾਇਆ ਸੀਗਾ ਤੇ ਮੈਂ ਰਿਸਪੋਂਡੈਂਟ ਵੱਲੋਂ ਪੇਸ਼ ਹੋਇਆ ਸੀਗਾ, ਤੇ ਅਸੀਂ ਹਾਰਡਲੀ ਤਿੰਨ ਮੰਥਸ ਲਾਏ ਨੇ। ਤਿੰਨ ਮੰਥਸ ਦੇ ਵਿੱਚ ਹੀ ਇਹਨਾਂ ਨੂੰ ਰੀਕਨਸਾਈਲ ਕਰਕੇ ਇਹਨਾਂ ਦਾ ਡਿਸਪਿਊਟ ਬੜੀ ਜਲਦੀ ਸੌਰਟ ਆਊਟ ਕਰ ਦਿੱਤਾ, ਤੇ ਹੁਣ ਇਕੱਠੇ ਅੱਜ, ਮਤਲਬ ਇਕੱਠੇ ਅੱਜ ਤੋਂ ਇਹਨਾਂ ਨੇ ਰਹਿਣਾ ਸ਼ੁਰੂ ਕਰ ਦਿੱਤਾ ਹੈਗਾ ਖੁਸ਼ੀ-ਖੁਸ਼ੀ। ਸਾਰਾ ਕੁਝ ਇੱਕ ਦੂਸਰੇ ਨਾਲ ਜੋ ਵੀ ਹੈਗੀ ਹੈ, ਖੁਸ਼ੀ ਨਾਲ ਹੁਣ ਰਹਿਣਗੇ ਇੱਥੇ। ਉਰੇ ਆਪਣਾ ਘਰ ਇਹਨਾਂ ਨੇ ਸ਼ਿਫਟ ਕਰ ਲਿਆ, ਇੱਥੇ ਹੁਣ ਇਕੱਠੇ ਰਹਿਣਗੇ।
ਸਿੱਧਾ ਅ, ਲੋਕ ਅਦਾਲਤ 'ਚ ਆਏ ਸੀ ਜਾਂ ਫਿਰ ਇਹਨਾਂ ਨੇ ਪਹਿਲਾਂ ਕੇਸ ਕਿਤੇ ਹੋਰ ਵੀ ਪਾਇਆ ਸੀ?
ਅਹ ਨਹੀਂ, ਐਕਚੁਅਲ ਚ ਕੇਸ ਡਾਇਰੈਕਟ ਪਾਇਆ ਸੀਗਾ ਕੋਰਟ ਵਿੱਚ, ਹਾਂਜੀ, ਫਾਈਲ ਹੋਇਆ ਸੀਗਾ। ਤੇ ਉਹਦੇ ਵਿੱਚ ਫਿਰ ਅਸੀਂ ਪਿਆਰ ਸੀਗਾ ਸਾਡਾ ਇਹਨਾਂ ਇਹਨਾਂ ਦੇ ਨਾਲ ਕਿ ਕਈ ਹੁੰਦੇ ਨਾ ਕਿ ਕਈ ਕਪਲਸ ਬੜੇ ਵਧੀਆ ਹੁੰਦੇ ਕਿ ਤੁਹਾਨੂੰ ਲੱਗਦਾ ਕਿ ਅਸੀਂ ਆਪਾਂ ਵਧੀਆ ਤਰੀਕੇ ਨਾਲ ਉਹਨਾਂ ਨੂੰ ਰੱਖੀਏ, ਤੇ ਸਾਨੂੰ ਲੱਗਿਆ ਕਿ ਇਹਨਾਂ ਨੂੰ ਇਕੱਠੇ ਇਕੱਠੇ ਰਖਾਉਣਾ ਸਾਡੇ ਲਈ ਜ਼ਿਆਦਾ ਬੈਟਰ ਹੈਗਾ, ਇਨਸਟੈਡ ਆਫ ਕਿ ਅਸੀਂ ਆਪਣਾ ਫੀਸ ਸਟਰਕਚਰ ਦੇਖੀਏ ਕਿ ਅਸੀਂ ਇਹਨਾਂ ਤੋਂ ਪੈਸੇ ਲੈਣੇ ਆ। ਪੈਸੇ ਨਾਲੋਂ ਸਾਨੂੰ ਰਿਸ਼ਤਾ ਬਚਾਉਣਾ ਇਹਨਾਂ ਦਾ ਜ਼ਿਆਦਾ ਵਧੀਆ ਲੱਗਾ। ਇਸ ਕਰਕੇ ਫਿਰ ਅਸੀਂ ਕੋਸ਼ਿਸ਼ ਕੀਤੀ ਕੋਸ਼ਿਸ਼ ਕੀਤੀ ਤੇ ਇਹਨਾਂ ਨੇ ਵੀ ਫਿਰ ਸਾਨੂੰ ਕੋ- ਸਾਨੂੰ ਕੋਆਪਰੇਟ ਕੀਤਾ ਵੀ ਉਸ ਕੋਸ਼ਿਸ਼ ਦੇ ਵਿੱਚ, ਤੇ ਉਹ ਫਿਰ ਐਕਚੁਅਲ 'ਚ ਫਿਰ ਵਧੀਆ ਤਰੀਕੇ ਨਾਲ ਫਿਰ ਇਹਨਾਂ ਦੀ ਸੈਟਿੰਗ ਹੋ ਗਈ ਹੈ ਤੇ ਹੁਣ ਇਹ ਖੁਸ਼ੀ ਖੁਸ਼ੀ ਨਾਲ ਰਹਿ ਰਹੇ ਨੇ।
ਅੱਜ ਖਰੜ ਦੇ ਸਨੀ ਇਨਕਲੇਵ ਵਿੱਚ ਸੈਕਟਰ ਇੱਕ ਸੌ ਪੱਚੀ ਵਿੱਚ ਤੈਨਾਤ ਪੁਲਿਸ ਨੇ ਮੁਲਾਜ਼ਮਾਂ ਨੂੰ ਉਸ ਸਮੇਂ ਵੱਡੀ ਸਫਲਤਾ ਮਿਲੀ ਜਦੋਂ ਮੁਹੰਮਦ ਜਾਕੀ ਨਾਮ ਦੇ ਸ਼ਖਸ ਪਾਸੋਂ ਸਾਢੇ ਅੱਠ ਕਿਲੋ ਅਫੀਮ ਬਰਾਮਦ ਕੀਤੀ। ਦਰਅਸਲ ਇਸ ਦੀ ਗ੍ਰਿਫਤਾਰੀ ਤੋਂ ਪਹਿਲਾਂ ਇੱਕ ਸਾਥੀ ਅਤੁਲ ਕੁਮਾਰ ਦਾ ਪੁੱਤਰ ਹਰੀ ਸਿੰਘ ਬਰੇਲੀ, ਉੱਤਰ ਪ੍ਰਦੇਸ਼ ਨੂੰ ਗ੍ਰਿਫਤਾਰ ਕੀਤਾ ਗਿਆ ਸੀ, ਜਿਸ ਪਾਸੋਂ ਇੱਕ ਕਿਲੋ ਅਫੀਮ ਬਰਾਮਦ ਕੀਤੀ ਸੀ। ਉਸ ਦੀ ਨਿਸ਼ਾਨਦੇਹੀ ਤੇ ਇਸ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਹੁਣ ਕੁੱਲ ਸਾਢੇ ਨੌਂ ਕਿਲੋ ਅਫੀਮ ਬਰਾਮਦ ਕਰ ਚੁੱਕੀ ਹੈ।
ਸਰ, ਇੱਕ ਅਫੀਮ ਫੜੀ ਗਈ, ਇਹਦੇ ਬਾਰੇ ਜਾਣਕਾਰੀ ਦਿਓਗੇ?
ਹਾਂਜੀ, ਇਹ ਬੇਸਿਕਲੀ ਜੀ ਨੌ ਪੰਜ ਚੌਵੀ ਨੂੰ, ਨੌ ਮਈ ਨੂੰ ਅ, ਚੌਂਕੀ ਸਨੀ ਇਨਕਲੇਵ ਥਾਣਾ ਸਿਟੀ ਖਰੜ ਦੀ ਪੁਲਿਸ ਟੀਮ ਨੇ ਨਾਕਾਬੰਦੀ ਕੀਤੀ ਹੋਈ ਸੀ। ਉਸੇ ਦੌਰਾਨ ਇੱਕ ਵਿਅਕਤੀ ਅਤੁਲ ਕੁਮਾਰ, ਜੋ ਕਿ ਪਿੱਛੇ ਬਰੇਲੀ ਯੂਪੀ ਦਾ ਰਹਿਣ ਵਾਲਾ, ਉਹਨੂੰ ਅ, ਕਾਬੂ ਕੀਤਾ ਗਿਆ। ਉਸ ਪਾਸੋਂ ਇੱਕ ਕਿਲੋ ਅਫੀਮ ਬਰਾਮਦ ਕੀਤੀ ਗਈ ਸੀ। ਉਹਦੀ ਪੁੱਛ ਅ, ਉਸ ਉਪਰੰਤ ਮੁਕੱਦਮਾ ਦਰਜ ਕੀਤਾ ਗਿਆ ਥਾਣਾ ਸਿਟੀ ਖਰੜ ਵਿਖੇ ਤੇ ਉਸ ਦੀ ਪੁੱਛਗਿੱਛ 'ਚ ਇੱਕ ਹੋਰ ਜਿਹੜਾ ਅਕਿਊਜ਼ਡ ਆ ਮੁਹੰਮਦ ਜਾਕੀ, ਇਹ ਵੀ ਪਿੱਛੋਂ ਯੂਪੀ ਦਾ ਰਹਿਣ ਵਾਲਾ, ਇਹਨੂੰ ਨੋਮੀਨੇਟ ਕਰਕੇ ਇਹਦੇ ਪਾਸੋਂ ਜਿਹੜੀ ਆ ਸਾਢੇ ਅੱਠ ਕਿਲੋ, ਮਤਲਬ ਟੋਟਲ ਇਹਨਾਂ ਦੋਨਾਂ ਤੋਂ ਸਾਢੇ ਨੌ ਕਿਲੋ ਜਿਹੜੀ ਅਫੀਮ ਉਹ ਬਰਾਮਦ ਕੀਤੀ ਗਈ ਹੈ।
ਸਰ, ਕਿੱਥੋਂ ਲੈ ਕੇ ਆਉਂਦੇ ਸੀ ਤੇ ਕਿੱਥੇ ਵੇਚਦੇ ਸੀ ਇਹ?
ਇਹ ਜੀ ਬੇਸਿਕਲੀ ਦੋਨੋਂ ਯੂਪੀ ਦੇ ਹੀ ਰਹਿਣ ਵਾਲੇ ਨੇ ਤੇ ਦੋਨੋਂ ਯੂਪੀ ਤੋਂ ਹੀ ਇੱਕ ਜਿਹੜਾ ਮੁਹੰਮਦ ਜਾਕੀ ਆ ਇਹ ਲੈ ਕੇ ਆਉਂਦਾ ਸੀਗਾ ਤੇ ਇਹੀ ਅੱਗੇ ਸਪਲਾਈ ਕਰਨ ਦਾ ਜਿਹੜਾ ਕੰਮ ਕਰਦਾ ਸੀ।
ਸਰ, ਇਹ ਜਿਹੜੇ ਬੇਸਿਕਲੀ ਰਹਿਣ ਵਾਲੇ ਕਿੱਥੋਂ ਦੇ?
ਇਹ ਯੂਪੀ ਦੇ ਰਹਿਣ ਵਾਲੇ ਨੇ ਜੀ ਦੋਨੋਂ, ਤੇ ਜਿਹੜਾ ਮੁਹੰਮਦ ਜਾਕੀ ਆ ਇਹ ਹਾਲ ਵਾਸੀ ਰਾਏਕੋਟ, ਜ਼ਿਲ੍ਹਾ ਲੁਧਿਆਣਾ, ਹੁਣ ਉੱਥੇ ਟੇਲਰਿੰਗ ਦਾ ਕੰਮ ਕਰਦਾ, ਉੱਥੇ ਰਹਿੰਦਾ।
ਤੇ ਇਹਨਾਂ ਤੇ ਕੋਈ ਹੋਰ ਪੁਰਾਣਾ ਮੁਕੱਦਮਾ, ਕ੍ਰਿਮੀਨਲ ਰਿਕਾਰਡ ਕੋਈ?
ਅ, ਆਪਣੇ ਲੋਕਲ ਖਰੜ ਥਾਣਿਆਂ ਦੇ ਵਿੱਚ ਤਾਂ ਨਹੀਂ ਹੈ ਇਹਨਾਂ ਦੇ ਅ, ਉੱਪਰ ਕੋਈ ਕ੍ਰਿਮੀਨਲ ਰਿਕਾਰਡ, ਪਰ ਇਹਨਾਂ ਦੇ ਜਿਹੜੇ ਲੋਕਲ ਯੂਪੀ ਵਿਖੇ ਥਾਣੇ ਉਹਨਾਂ ਨਾਲ ਰਾਬਤਾ ਕਰਕੇ ਉੱਥੇ ਅਸੀਂ ਇਹਨਾਂ ਦੇ ਕ੍ਰਿਮੀਨਲ ਐਂਟੀਸੀਡੈਂਟਸ ਨੇ ਉਹ ਪਤਾ ਕਰ ਰਹੇ ਹਾਂ।
ਲੋਕ ਸਭਾ ਹਲਕਾ ਖਡੂਰ ਸਾਹਿਬ ਦੇ ਉਮੀਦਵਾਰ ਕੁਲਵੀਰ ਸਿੰਘ ਜੀਰਾ ਦੀ ਬਾਬਾ ਬਕਾਲਾ ਦੇ ਸਾਬਕਾ ਵਿਧਾਇਕ ਸੰਤੋਖ ਸਿੰਘ ਭਲਾਈਪੁਰ ਦੀ ਅਗਵਾਈ ਹੇਠ ਨਾਗੋਕੇ ਮੌੜ ਵਿਖੇ ਵਿਸ਼ਾਲ ਰੈਲੀ ਦਾ ਆਯੋਜਨ ਕਰਨ ਪਹੁੰਚੇ। ਇਸ ਮੌਕੇ ਤੇ ਉਹਨਾਂ ਨੇ ਆਪ ਉਮੀਦਵਾਰ ਲਾਲਜੀਤ ਸਿੰਘ ਭੁੱਲਰ ਦੇ ਸਿਆਸੀ ਵਾਰ ਕਰਦੇ ਹੋਏ ਕਿਹਾ।
ਕਿ ਪਹਿਲਾਂ ਤਾਂ ਪਿਆਰ ਭਰੀ ਫਤਿਹ ਬੁਲਾਉਣਾ, ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਔਰ ਜਿੱਥੇ ਜਾਣਾ, ਗੁਰੂ ਸਾਹਿਬ ਦੀ ਇੰਨੀ ਕਿਰਪਾ ਹੈ ਕਿ ਲੋੜ ਤੋਂ ਵੱਧ ਪਿਆਰ ਮਿਲ ਰਿਹਾ ਔਰ ਇੰਨਾ ਭਾਰੀ ਉਤਸ਼ਾਹ ਹੈ ਵਰਕਰਾਂ ਦੇ ਵਿੱਚ। ਔਰ ਮੈਨੂੰ ਨਹੀਂ ਲੱਗਦਾ ਕਿ ਕਿਸੇ ਪਿੰਡ ਅਜੇ ਤੱਕ ਮੈਨੂੰ ਜਾਣ ਦੀ ਲੋੜ ਪਈ ਹੋਵੇ ਕਿ ਆਹ ਬੰਦਾ ਗੁੱਸੇ ਆ ਤੇ ਆਪਾਂ ਇਹਨੂੰ ਮਨਾਉਣਾ। ਔਰ ਜਦੋਂ ਦੀ ਟਿਕਟ ਅਨਾਉਂਸ ਹੋਈ ਹੈ, ਔਰ ਮੈਂ ਇੱਕ ਚੀਜ਼ ਵੇਖੀ ਹੈ ਕਿ ਵਾਕਈ ਸੀਟ ਵੀ ਪੰਥਕ ਆ ਔਰ ਇੱਥੋਂ ਦੇ ਜਿਹੜੇ ਲੋਕ ਆ ਉਹ ਵੀ ਗੁਰੂ ਨੂੰ ਮੰਨਣ ਵਾਲੇ ਆ। ਔਰ ਗੱਲ ਇਹ ਹੈ ਕਿ ਜਦੋਂ ਸਾਰੇ ਲੀਡਰਾਂ ਨੇ ਫੈਸਲਾ ਕੀਤਾ ਕਿ ਟਿਕਟ ਜੀਰੇ ਨੂੰ ਦਿੱਤੀ ਜਾਵੇ, ਔਰ ਜਿਸ ਦਿਨ ਸ਼ਾਮ ਨੂੰ ਟਿਕਟ ਮਿਲਦੀ, ਅਗਲੇ ਦਿਨ ਸਾਰੀ ਲੀਡਰਸ਼ਿਪ ਜਿਹੜੀ ਹੈ ਉਹ ਮੇਰੇ ਨਾਲ ਦਰਬਾਰ ਸਾਹਿਬ ਨਤਮਸਤਕ ਹੁੰਦੀ ਹੈ। ਔਰ ਉਸ ਤੋਂ ਬਾਅਦ ਜਦੋਂ ਹੁਣ ਪਿੰਡਾਂ ਦੇ ਵਿੱਚ ਮੀਟਿੰਗਾਂ ਸ਼ੁਰੂ ਕੀਤੀਆਂ ਨੇ, ਕੱਲ੍ਹ ਮੈਂ ਜੰਡਿਆਲੇ ਗੁਰੂ ਸੀ, ਕੱਲ੍ਹ ਉੱਥੇ ਵੀ ਇਕੱਤੀ ਪਿੰਡਾਂ 'ਚ ਗਿਆ, ਬਹੁਤ ਭਾਰੀ ਹੰਗਾਰਾ ਮਿਲਿਆ। ਔਰ ਇੱਕ ਚੀਜ਼ ਵੇਖਣ ਨੂੰ ਮਿਲੀ ਹੈ ਕਿ ਜਿਹੜੇ ਲੋਕ ਨੇ ਉਹ ਹੁਣ ਸਿਆਣੇ ਹੋ ਗਏ ਆ, ਉਹਨਾਂ ਨੂੰ ਪਤਾ ਲੱਗ ਗਿਆ ਕਿ ਸਾਨੂੰ ਝੂਠ ਬੋਲ ਕੇ ਵੋਟਾਂ ਲੈਂਦੇ ਆ। ਔਰ ਕਿਉਂਕਿ ਮੈਂ ਪਿੰਡ ਪਿੰਡ ਗਿਆ, ਜਿਵੇਂ ਲੋਕਾਂ ਦੇ ਜਿਹੜੇ ਦਾਣੇ ਸੀਗੇ, ਕਣਕ ਸੀ, ਉਹ ਤੀਹ ਕਿੱਲੋ ਮਿਲਦੀ ਸੀ, ਹੁਣ ਪੰਜ ਕਿੱਲੋ ਕਰਤੀ। ਉਸ ਤੋਂ ਬਾਅਦ ਦੇ ਵਿੱਚ ਕਿਸੇ ਦੇ ਮਕਾਨ ਦੇ ਪੈਸੇ ਨਹੀਂ ਆਏ। ਪੈਨਸ਼ਨ ਪੱਚੀ ਸੌ ਕਿਹਾ ਸੀ, ਉਹ ਸਾਡੇ ਵਾਲਾ ਹੀ ਪੰਦਰਾਂ ਸੌ ਚੱਲੀ ਜਾਂਦਾ। ਠੀਕ ਹੈ, ਇਹੋ ਜਿਹੀਆਂ ਕਈ ਚੀਜ਼ਾਂ ਨੇ ਕਿ ਜਿਨ੍ਹਾਂ ਬਾਰੇ ਲੋਕ ਜਾਗਰੂਕ ਹੋ ਚੁੱਕੇ ਨੇ। ਜਿਹੜੇ ਲੋਕ ਇਹ ਗੱਲ ਕਹਿੰਦੇ ਕਿ ਸਾਨੂੰ ਝੂਠ ਮਾਰ ਕੇ, ਅੱਜ ਇੱਕ ਮੈਂ ਪਿੰਡੋਂ ਆਇਆ ਵਾਂ, ਮੁੰਡੀ ਛੁਰੀ ਮਾਰ, ਉੱਥੋਂ ਦੇ ਮੈਨੂੰ ਉਹਨਾਂ ਨੇ ਇੱਕ ਚਿੱਠੀ ਵੀ ਦਿੱਤੀ ਹੈ, ਇੱਕ ਲੱਖ ਰੁਪਈਆ ਉਸ ਬੰਦੇ ਦਾ ਬਿੱਲ ਆਇਆ, ਇੱਕ ਲੱਖ ਰੁਪਈਆ ਬਿੱਲ ਆਇਆ, ਉਹਦਾ ਮੀਟਰ ਵੀ ਲਾਹ ਕੇ ਲੈ ਗਏ। ਔਰ ਇਹ Bhagwant Mann ਜੀ ਕਹਿੰਦੇ ਸੀ ਕਿ ਗਰੀਬਾਂ ਦੀ ਜਿਹੜੀ ਬਿਜਲੀ ਮੁਫਤ ਆ। ਮੈਂ ਉਹਨੂੰ ਕਿਹਾ ਤੇਰੇ ਘਰੇ ਏਸੀ? ਉਹ ਕਹਿੰਦਾ ਜੀ ਦੋ ਕਮਰੇ ਆ, ਉਹ ਵੀ ਕੱਚੇ, ਪੱਖਾ ਲੱਗਾ, ਕੋਈ ਏਸੀ ਨਹੀਂ, ਕੋਈ ਕੂਲਰ ਨਹੀਂ। ਪਹਿਲੀ ਗੱਲ ਤਾਂ ਉਹਨੇ ਮੈਨੂੰ ਪੁੱਛਿਆ ਕਿ ਉਹ ਏਸੀ ਤੁਸੀਂ ਕਿਹਨੂੰ ਕਹਿੰਦੇ ਹੋ ਜੀ, ਕੀ ਹਵਾ ਵਾਲਾ ਜਾਂ ਠੰਡ ਵਾਲਾ? ਮੈਂ ਕਿਹਾ ਜਿਹੜਾ ਠੰਡ ਵਾਲਾ ਹੁੰਦਾ। ਮੈਂ ਕਿਹਾ ਜਿਹੜੇ ਬੰਦੇ ਨੂੰ ਇਹ ਨਹੀਂ ਪਤਾ ਕਿ ਏਸੀ ਕੀ ਹੁੰਦਾ ਤੇ ਉਹਨੂੰ ਲੱਖ ਰੁਪਈਆ ਬਿੱਲ ਆ ਗਿਆ। ਇਹ ਕਹਿੰਦੇ ਸੀਗੇ ਕਿ ਜ਼ੀਰੋ ਬਿੱਲ ਆਇਆ ਕਰੋ, ਦੱਸੋ ਕਿੱਧਰ ਦਾ ਜ਼ੀਰੋ ਬਿੱਲ? ਅੱਜ ਤੁਸੀਂ ਵੇਖਿਓ ਹੌਲੀ ਹੌਲੀ ਹਾਲਾਤ ਕੀ ਬਣਦੇ ਆ। ਅੱਜ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ, ਕੱਲ੍ਹ ਜੰਡਿਆਲੇ 'ਚ ਜਦੋਂ ਮੈਂ ਗਿਆ ਉੱਥੇ ਲੋਕਾਂ ਨੇ ਇੱਕੋ ਗੱਲ ਕਹੀ ਕਿ ਸਾਨੂੰ ਕੁਛ ਨਹੀਂ ਚਾਹੀਦਾ, ਸਾਨੂੰ ਅਮਨ ਤੇ ਸ਼ਾਂਤੀ ਚਾਹੀਦੀ। ਕੱਲ੍ਹ ਰਾਤ ਹੀ ਕਿਤੇ ਪਰਸੋਂ ਰਾਤ ਉੱਥੇ ਫਿਰੌਤੀ ਮੰਗੀ ਗਈ ਔਰ ਜੇ ਉਹਨਾਂ ਫਿਰੌਤੀ ਨਹੀਂ ਦਿੱਤੀ ਤੇ ਉਹਨਾਂ ਦੇ ਸ਼ਟਰ 'ਚ ਗੋਲੀਆਂ ਮਾਰੀਆਂ ਗਈਆਂ। ਇੰਨੇ ਮਾੜੇ ਹਾਲਾਤ ਆ। ਇੱਕ ਇਕੱਲੀ ਕਾਂਗਰਸ ਪਾਰਟੀ ਆ ਜਿਹੜੀ ਸਾਰੇ ਹਰ ਇੱਕ ਵਰਗ ਨੂੰ ਨਾਲ ਲੈ ਕੇ ਚੱਲ ਰਹੀ ਹੈ, ਜਿਹੜੀ ਹਰ ਇੱਕ ਲਈ ਜਿਹੜਾ ਕਿ ਉਹ ਇਸ ਗੱਲ ਦੀ ਜ਼ਿੰਮੇਵਾਰੀ ਚੁੱਕਦੀ ਹੈ ਕਿ ਅਸੀਂ ਤੁਹਾਡਾ ਹਰ ਕੰਮ ਦਾ ਜਿਹੜਾ ਹਰ ਜਿਹੜਾ ਤੁਹਾਡਾ ਹੋਣ ਵਾਲਾ ਕੰਮ ਅਸੀਂ ਕਰਾ ਕੇ ਦਿਆਂਗੇ।
ਜਿਹੜਾ ਸਰ ਨਸ਼ੇ ਦੀ ਗੱਲ ਕਰ ਲਈਏ ਤਾਂ ਆਮ ਆਦਮੀ ਪਾਰਟੀ ਕਹਿੰਦੀ ਕੁਛ ਹੀ।
ਫਿਰੋਜ਼ਪੁਰ ਲੋਕ ਸਭਾ ਹਲਕੇ ਤੋਂ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਉਮੀਦਵਾਰ ਨਰਦੇਵ ਸਿੰਘ ਬੌਬੀ ਮਾਨ ਦੀ ਚੋਣ ਮੁਹਿੰਮ ਜ਼ੋਰਾਂ ਤੇ ਹੈ। ਪਾਰਟੀ ਵੱਲੋਂ ਟਿਕਟ ਮਿਲਣ ਤੋਂ ਬਾਅਦ ਫਿਰੋਜ਼ਪੁਰ ਲੋਕ ਸਭਾ ਹਲਕੇ ਦੇ ਪਿੰਡ-ਪਿੰਡ ਜਾ ਕੇ ਵੋਟਰਾਂ ਨੂੰ ਵੋਟਾਂ ਪਾਉਣ ਦੀ ਅਪੀਲ ਕਰ ਰਹੇ ਹਨ।
ਅੱਜ ਘੱਟੋ ਘੱਟ ਪੰਦਰਾਂ ਸੋਲਾਂ ਪਿੰਡ ਸੀਗੇ ਜੀ। ਬੜਾ ਵਧੀਆ ਹੰਗਾਰਾ ਮਿਲਿਆ ਹੈ, ਬੜਾ ਉਤਸ਼ਾਹ ਹੈ ਲੋਕਾਂ ਦੇ ਵਿੱਚ। ਤੁਸੀਂ ਵੇਖ ਹੀ ਲਿਆ ਹੋਊਗਾ ਇੱਥੇ ਆ ਕੇ, ਜਿਹੜੇ ਵੋਟਰ ਆ ਨਾ ਫਿਰੋਜ਼ਪੁਰ ਕੌਂਸਟੀਚੁਐਂਸੀ ਦੇ, ਪਿੱਛੇ ਵੀ ਸ਼੍ਰੋਮਣੀ ਅਕਾਲੀ ਦਲ ਨੂੰ ਮਾਣ ਸਤਿਕਾਰ ਦਿੰਦੇ ਆਏ ਆ ਔਰ ਇਸ ਵਾਰੀ ਵੀ ਉਸ ਤੋਂ ਵੀ ਵੱਧ ਮਾਣ ਸਤਿਕਾਰ ਇਹ ਦੇਣਗੇ ਸ਼੍ਰੋਮਣੀ ਅਕਾਲੀ ਦਲ ਦੇ, ਜਿਹੜੇ ਇਹਨਾਂ ਨੇ ਦਾਸ ਨੂੰ ਟਿਕਟ ਦੇ ਕੇ ਨਵਾਜ਼ਿਆ, ਸ਼੍ਰੋਮਣੀ ਅਕਾਲੀ ਦਲ ਦੇ ਹੱਥ ਮਜ਼ਬੂਤ ਕਰਨਗੇ। ਸ਼੍ਰੋਮਣੀ ਅਕਾਲੀ ਦਲ ਦਾ ਗੜ੍ਹ ਹੈ। ਮੈਂ ਤੁਹਾਨੂੰ ਉਹੀ ਬੇਨਤੀ ਕੀਤੀ ਹੈ ਕਿ ਅਠਾਨਵੇਂ ਤੋਂ ਲੈ ਕੇ ਅੱਜ ਤੱਕ ਛੇ ਪਲਾਨ ਹੋ ਗਏ, ਸ਼੍ਰੋਮਣੀ ਅਕਾਲੀ ਦਲ ਜਿੱਤਦਾ ਹੈ, ਚਾਹੇ ਉਹ ਜ਼ੋਰਾ ਸਿੰਘ ਮਾਨ ਹੋਵੇ, ਚਾਹੇ ਉਹ ਸ਼ੇਰ ਸਿੰਘ ਘੁਬਾਇਆ ਹੋਵੇ, ਚਾਹੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਹੋਣ। ਸ਼੍ਰੋਮਣੀ ਅਕਾਲੀ ਦਲ ਦਾ ਗੜ੍ਹ ਰਹੀ ਹੈ ਸੀਟ ਇਹ। ਸ਼੍ਰੋਮਣੀ ਅਕਾਲੀ ਦਲ ਇੱਥੋਂ ਜਿੱਤਦਾ ਹੈ ਔਰ ਸ਼੍ਰੋਮਣੀ ਅਕਾਲੀ ਦਲ ਹੀ ਇੱਥੋਂ ਜਿੱਤ ਪ੍ਰਾਪਤ ਕਰੂਗਾ। ਤੁਹਾਡੇ ਸਾਹਮਣੇ ਹੀ ਹੈ, ਸਾਨੂੰ ਸਤਾਰਾਂ ਅਠਾਰਾਂ ਦਿਨ ਹੋ ਗਏ ਹਲਕੇ ਦੇ ਵਿੱਚ ਵਿਚਰਦਿਆਂ ਨੂੰ, ਲਗਭਗ ਚਾਰ ਸੌ ਤੋਂ ਉੱਤੇ ਪਿੰਡ ਅਸੀਂ ਕਵਰ ਕਰ ਲਏ ਆ। ਉਹਨਾਂ ਨੇ ਹਜੇ ਕੱਲ ਨੂੰ ਚੋਣ ਪ੍ਰਚਾਰ ਸ਼ੁਰੂ ਕਰਨਾ ਹੈ, ਬੀਜੇਪੀ ਨੇ ਵੀ ਆਉਣਾ ਹੈ। ਬੀਜੇਪੀ ਨੇ ਆਪਦਾ ਹਜੇ ਹੋ ਸਕਦਾ ਕੱਲ ਤੱਕ ਟਿਕਟ ਡਿਕਲੇਅਰ ਹੋਵੇ ਉਹਨਾਂ ਦੀ, ਉਹਨਾਂ ਨੇ ਚੋਣ ਪ੍ਰਚਾਰ ਸ਼ੁਰੂ ਕਰਨਾ ਹੈ। ਵੀਹ ਬਾਈ ਦਿਨ ਰਹਿ ਗਏ ਆ ਚੋਣ ਪ੍ਰਚਾਰ ਦੇ ਵਿੱਚ, ਉਹ ਸਾਡੇ ਤੋਂ ਬਹੁਤ ਪਿੱਛੇ ਰਹਿ ਗਏ ਆ, ਉਹ ਉਹ ਕਵਰ ਨਹੀਂ ਕਰ ਪਾਉਣਗੇ।
ਸੂਬੇ ਅੰਦਰ ਬਲਾਤਕਾਰ ਵਰਗੀਆਂ ਘਟਨਾਵਾਂ ਵਾਪਰ ਰਹੀਆਂ ਹਨ, ਜਿਨ੍ਹਾਂ ਵਿੱਚੋਂ ਕੁਝ ਸੱਚ ਸਾਬਤ ਹੁੰਦੀਆਂ ਤੇ ਕੁਝ ਝੂਠੀਆਂ। ਅਜਿਹੀ ਘਟਨਾ ਫਿਰੋਜ਼ਪੁਰ ਸਰਹੱਦੀ ਪਿੰਡ ਕਮਾਲੇਵਾਲ ਤੋਂ ਸਾਹਮਣੇ ਆਈ ਹੈ, ਜਿੱਥੇ ਪਰਿਵਾਰ ਨੇ ਦੱਸਿਆ ਕਿ ਥਾਣਾ ਸਦਰ ਫਿਰੋਜ਼ਪੁਰ ਵੱਲੋਂ ਪਰਚਾ ਦਰਜ ਕੀਤਾ ਗਿਆ, ਜਿਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਬਲਾਤਕਾਰੀ ਆਰੋਪੀ ਦੀ ਪਤਨੀ ਨੇ ਦੱਸਿਆ ਕਿ ਮੇਰਾ ਪਤੀ ਬਿਲਕੁਲ ਨਿਰਦੋਸ਼ ਹੈ, ਕਿ ਮੇਰੇ ਪਤੀ ਨੂੰ ਇਸ ਗਰੋਹ ਵੱਲੋਂ ਹੁਣ ਹਨੀ ਟ੍ਰੈਪ ਵਿੱਚ ਝੂਠਾ ਫਸਾਇਆ ਜਾ ਰਿਹਾ ਹੈ।
ਇੱਥੇ ਸਰ ਇਹ ਗੱਲ ਇਹ ਵੀ ਪਹਿਲਾਂ ਵੀ ਬੜਾ ਕੁਝ ਹੋ ਰਿਹਾ ਗਿਆ ਕਿ ਨਾ ਬਣਾਇਆ ਆਪਦਾ, ਬਸ ਹੋਰ ਕੁਝ ਨਹੀਂ ਕਰਦੇ, ਪੈਸੇ ਦੀ ਮੰਗ ਹੀ ਕਰਦੇ ਨੇ। ਜਦੋਂ ਬੰਦੇ ਨੂੰ ਜਾਲ 'ਚ ਫਸਾ ਦਿੰਦੇ ਨੇ, ਉਦੋਂ ਪੈਸੇ ਲੈ ਲੈਂਦੇ ਨੇ।
ਕਿੰਨੀਆਂ ਕੁ ਔਰਤਾਂ ਨੇ?
ਇੱਥੇ ਔਰਤਾਂ ਤਾਂ ਪੰਜ ਸੱਤ ਹੈਗੀਆਂ ਨੇ, ਪਰ ਇਹਨਾਂ ਦਾ ਗਰੋਹ ਪੂਰਾ ਬਣਿਆ ਹੋਇਆ। ਹੋ ਸਕਦਾ ਵੀ ਜ਼ਿਆਦਾ ਵੀ ਨਿਕਲ ਪੈਣ ਇਹਨਾਂ ਚੋਂ।
ਕੀ ਕਰਦੇ ਨੇ?
ਬਸ ਇਹ ਧੰਦਾ ਇਹੋ ਕਰਕੇ ਬੰਦੇ ਨੂੰ ਫਸਾ ਕੇ ਤੇ ਉਦੋਂ ਬਾਅਦ ਪੈਸੇ ਦੀ ਮੰਗ ਕਰ ਲੈਂਦੀਆਂ ਨੇ। ਇਹਨਾਂ ਵਿੱਚ ਦਲਾਲ ਛੱਡੇ ਨੇ ਬੰਦੇ, ਉਹਨਾਂ ਨਾਲ ਪੈਸੇ ਦਾ ਲੈਣ ਦੇਣ ਕਰਕੇ ਤੇ ਉਦੋਂ ਬਾਅਦ ਪੈਸੇ ਲੈ ਲੈਂਦੇ, ਉਦੋਂ ਬਾਅਦ ਫਿਰ ਰਾਜੀਨਾਮਾ ਵੀ ਕਰ ਲੈਂਦੀਆਂ ਨੇ।
ਹੂੰ।
ਪੈਸਿਆਂ ਦੇ ਚੱਕਰ 'ਚ ਕਰਦੀਆਂ ਨੇ ਬੰਦਿਆਂ ਤੇ ਪਰਚਾ, ਹੋਰ ਕੋਈ ਗੱਲ
ਨਜਾਇਜ਼।
ਨਜਾਇਜ਼ ਹੀ ਕਰਾਉਂਦੀਆਂ ਨੇ, ਕੋਈ ਜਾਇਜ਼ ਤਾਂ ਬੰਦਾ ਹੁੰਦਾ ਹੀ ਨਹੀਂ ਜੀ।
ਕੀ ਕਿਸ ਤਰ੍ਹਾਂ ਦਾ ਇਹ ਗਰੋਹ ਜਿਹੜਾ ਕਿੰਨੇ ਕੁ ਲੋਕਾਂ ਨੂੰ ਟਾਰਗੇਟ?
ਇਹ ਤਾਂ ਲੋਕਾਂ ਨੂੰ ਜੀ ਸਰ ਬੜਿਆਂ ਨੂੰ ਪਰੇਸ਼ਾਨ ਕਰ ਰਹੇ ਨੇ। ਇਹਨਾਂ ਦਾ ਕੀ ਕੀਤਾ ਜਾਵੇ? ਇਹਨਾਂ ਨੂੰ ਤਾਂ ਵੈਸੇ ਇਹਨਾਂ ਨੂੰ ਹਦਾਇਤ ਦੇਣੀ ਚਾਹੀਦੀ, ਸਰਕਾਰ ਨੂੰ ਵੀ ਆਰਡਰ ਹੋਣਾ ਚਾਹੀਦਾ ਵੀ ਇਹਨਾਂ ਬੰਦਿਆਂ ਤੇ ਜੇ ਕਰਦੀਆਂ ਨੇ ਇਸ ਤਰ੍ਹਾਂ ਇਹਨਾਂ ਤੇ ਕਾਰਵਾਈ ਕੀਤੀ ਜਾਵੇ ਨਜਾਇਜ਼ ਕਰਨ ਵਾਲਿਆਂ ਤੇ।
ਪੁਲਿਸ ਉੱਚ ਅਧਿਕਾਰੀਆਂ ਤੋਂ ਅਪੀਲ ਹੈ?
ਹਾਂਜੀ ਹਾਂਜੀ ਪੁਲਿਸ ਨੇ ਵੀ ਇਹਨਾਂ ਨੂੰ ਚਾਹੀਦਾ ਸੋਚ ਕੇ ਚੱਲਣਾ ਚਾਹੀਦਾ ਵੀ ਜਿਹੜਾ ਨਜਾਇਜ਼ ਬੰਦੇ ਤੇ ਕਰ ਦਿੰਦੇ ਨੇ ਪਰਚਾ, ਇਹ ਵੇਖ ਤੇ ਪੜਤਾਲ ਕਰਨ, ਉਹਨਾਂ ਦੀ ਪੁੱਛਗਿੱਛ ਕਰਨ। ਅਸਕਰ ਇੱਥੇ ਵੀ ਤਾਂ ਦੁਨੀਆ ਰਹਿੰਦੀ ਹੈ ਵੀ ਕਿਹੜਾ ਗਲਤ ਹੈ ਤੇ ਕਿਹੜਾ ਸਹੀ ਹੈ।
ਪੜਤਾਲ ਹੋਣੀ ਚਾਹੀਦੀ।
ਹਾਂਜੀ, ਪੜਤਾਲ ਹੋਣੀ ਚਾਹੀਦੀ ਹੈ ਚੀਜ਼ ਦੀ।
ਕਿ ਇੱਥੇ ਪਿੰਡ ਇੱਕ ਜੱਲੋ ਕਿਆਂ ਜੱਲੋ ਕਿਆਂ ਪਿੰਡ ਦੇ ਜਨਾਨੀਆਂ ਨੇ, ਜਿਨ੍ਹਾਂ ਨੇ ਇੱਕ ਗਰੋਹ ਬਣਾਇਆ, ਵੱਡਾ ਗੈਂਗ ਹੈ ਉਹਨਾਂ ਦਾ, ਜੋ ਕਿ ਜਿਵੇਂ ਮੇਰੇ ਪਤੀ ਨੂੰ ਮੰਨ ਲਓ ਉਹਨਾਂ ਹਨੀ ਟੈਪ ਲਗਾਇਆ, ਉਹਨਾਂ ਤੇ ਹਨੀ ਟੈਪ ਲਗਾ ਕੇ ਉਹਨੂੰ ਬਲੈਕਮੇਲ ਕਰਦੇ ਰਹੇ। ਉਹਨਾਂ ਨੇ ਇੱਕ ਦ- ਦੋ ਦਿਨ ਦ- ਦਲਾਲ ਵੀ ਛੱਡੇ ਹੋਏ ਨੇ ਦੋ ਤਿੰਨ, ਜੋ ਕਿ ਜੋਗਿੰਦਰ ਸਿੰਘ ਉਹਨਾਂ ਦਾ ਜਵਾਈ, ਉਹ ਸਾਨੂੰ ਇੱਥੇ ਆ ਕੇ ਧਮਕੀਆਂ ਧਮਕੀਆਂ ਦੇ ਜਾਂਦੇ ਨੇ। ਗੱਡੀ ਤੇ ਆਉਂਦੇ ਨੇ ਤਿੰਨ ਚਾਰ ਬੰਦੇ ਵੀ ਸਾਨੂੰ ਅੱਗੇ ਸਾਡੇ ਕੋਲ ਆਡੀਓ ਵੀ ਹੈਗੀ ਉਹਨਾਂ ਦੀ, ਜੋ ਸਾਨੂੰ ਕੀ ਬਲੈਕਮੇਲ ਕਰਦੇ ਸੀ ਫੋਨ ਤੇ। ਸਾਡੇ ਕੋਲ ਆਡੀਓ ਵੀ ਹੈਗੀ, ਅਸੀਂ ਨਾਲ ਲਗਾਵਾਂਗੇ ਆਡੀਓ ਵੀ।
ਕੀ ਕਹਿੰਦੇ?
ਕਹਿੰਦੇ ਸੀ, ਮੰਗ ਕਰਦੇ ਸੀ ਪੈਸੇ ਦੀ, ਕਹਿੰਦੇ ਸੀ ਵੀ ਤੁਸੀਂ ਮੈਨੂੰ ਢਾਈ ਤਿੰਨ ਲੱਖ ਰੁਪਈਆ ਦੇ ਦਿਓ, ਨਹੀਂ ਤਾਂ ਅਸੀਂ ਅਸੀਂ ਉਸੇ ਔਰਤ ਦੇ ਥਰੂ ਤੁਹਾਡੇ ਪਤੀ ਤੇ ਪਰਚਾ ਕਰਾਵਾਂਗੇ। ਹਾਂਜੀ, ਤੇ ਉਹਨਾਂ ਪਰਚਾ ਕਰਾਤਾ ਜਦੋਂ ਅਸੀਂ ਇਨਕਾਰ ਕਰਤਾ ਸੀ ਪੈਸਿਆਂ ਦਾ। ਤੇ ਪਹਿਲਾਂ ਉਹਨੂੰ ਹਨੀ ਟੈਪ ਕਰਾ ਕੇ ਫਸਾ ਲਿਆ ਆਪਦੇ ਜਾਲ ਵਿੱਚ, ਫਿਰ ਉਸ ਤੋਂ ਬਾਅਦ ਮੰਗ ਰੱਖੀ ਗਈ ਪੈਸਿਆਂ ਬਾਰੇ। ਜਦੋਂ ਹੁਣ ਅਸੀਂ ਜਵਾਬ ਦੇ ਦਿੱਤਾ ਹੈ ਤੇ ਹੁਣ ਸਾਡੇ ਤੇ ਬਲਾਤਕਾਰ ਦਾ ਪਰਚਾ ਕਰਾਤਾ ਨੇ। ਇਸ ਟਾਈਮ ਉਹ ਜੇਲ੍ਹ ਵਿੱਚ ਨੇ। ਇਹ ਗਰੀਬਾਂ, ਕਈ ਪਰਿਵਾਰ ਗਰੀਬ ਵਿਚਾਰਿਆਂ ਨੂੰ ਇਹ ਪਰੇਸ਼ਾਨ ਕਰਦੀਆਂ ਨੇ, ਬਦਤਮੀਜ਼ ਔਰਤਾਂ ਨੇ, ਬੇਸ਼ਰਮ। ਇਹਨਾਂ ਨੂੰ ਕੋਈ ਇਹਨਾਂ ਦੀ ਜਾਂਚ ਪੜਤਾਲ ਕੀਤੀ ਜਾਵੇ ਚੰਗੀ ਤਰ੍ਹਾਂ। ਜੋ ਮੈਂ ਦਰਖਾਸਤ ਵੀ ਲਗਾਈ ਹੈ, ਦਰਖਾਸਤ ਲਗਾਈ ਹੈ, ਉਸ ਦਰਖਾਸਤ ਦੀ ਡੂੰਘਾਈ ਤੱਕ ਜਾਂਚ ਪੜਤਾਲ ਕੀਤੀ ਜਾਵੇ। ਸਾਨੂੰ ਇਨਸਾਫ ਚਾਹੀਦਾ ਹੈ। ਇਹ ਜਿਹੜੀਆਂ ਔਰਤਾਂ ਨੇ ਨਾ, ਜਿਨ੍ਹਾਂ ਇਹ ਜਿਹੜੇ ਇਹ ਗਰੋਹ ਬਣਿਆ ਹੋਇਆ ਹੈ, ਇਹਨਾਂ ਅੱਗੇ ਇੱਥੇ ਕਮਾਲੇ ਵਾਲੇ ਪਿੰਡ, ਇੱਥੇ ਵੀ ਇੱਕ ਦੋ ਤਿੰਨ ਵਿਅਕਤੀਆਂ ਦੇ ਇਸ ਤਰ੍ਹਾਂ ਨਾਂ ਵਿੱਚ ਲਿਖਾ ਕੇ ਪਰਚੇ ਦੇ ਬਲਾ ਉਹਨਾਂ ਕੋਲ ਵੀ ਪੈਸੇ ਇਹਨਾਂ ਹੜੱਪੇ ਸੀ ਢਾਈ ਲੱਖ ਰੁਪਇਆ। ਇਹ ਕਈ ਗਰੀਬ ਵਿਚਾਰਿਆਂ ਨੂੰ ਪਰੇਸ਼ਾਨ ਕਰਦੀਆਂ ਨੇ, ਉਹਨਾਂ ਦਾ ਖੂਨ ਨਿਚੋੜਦੀਆਂ ਨੇ। ਅਸੀਂ ਵੀ ਗਰੀਬ ਹਾਂ, ਅਸੀਂ ਵੀ ਮਿਹਨਤ ਮਜ਼ਦੂਰੀ ਕਰਦੇ ਹਾਂ, ਸਾਡੇ ਕੋਲ ਵੀ ਪੈਸਿਆਂ ਦੀ ਮੰਗ ਕੀਤੀ ਗਈ। ਇਹਨਾਂ ਇਹਨਾਂ ਦਾ ਪਰਦਾ ਫਾਸ਼ ਕੀਤਾ ਜਾਵੇ ਇਹਨਾਂ ਔਰਤਾਂ ਦਾ।
ਕਾਂਗਰਸ ਦੇ ਸੀਨੀਅਰ ਲੀਡਰ ਤੇ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਗੁਰਦਾਸਪੁਰ ਦੇ ਕਸਬਾ ਸ਼੍ਰੀ ਹਰਗੋਬਿੰਦਪੁਰ ਵਿੱਚ ਪਹੁੰਚੇ, ਜਿੱਥੇ ਉਹਨਾਂ ਵੱਲੋਂ ਕਾਂਗਰਸੀ ਉਮੀਦਵਾਰ ਦੇ ਹੱਕ ਵਿੱਚ ਚੋਣ ਰੈਲੀ ਨੂੰ ਸੰਬੋਧਨ ਕੀਤਾ। ਇਸ ਮੌਕੇ ਪ੍ਰਤਾਪ ਬਾਜਵਾ ਨੇ ਪੱਤਰਕਾਰਾਂ ਨਾਲ ਗੱਲਬਾਤ ਦੌਰਾਨ ਕਿਹਾ ਕਿ ਲੋਕ ਕਾਂਗਰਸ ਨੂੰ ਪਿਆਰ ਕਰ ਰਹੇ ਹਨ ਅਤੇ ਆਪ ਮੁਹਾਰੇ ਲੋਕ ਕਾਂਗਰਸ ਦੇ ਹੱਕ ਵਿੱਚ ਨਿੱਤਰਨ ਦੀ ਤਿਆਰੀ ਕਰੀ ਬੈਠੇ ਹਨ। ਉਹਨਾਂ ਕਿਹਾ ਕਿ ਆਮ ਆਦਮੀ ਪਾਰਟੀ ਨੇ ਜੋ ਵਾਅਦੇ ਕੀਤੇ ਸਨ, ਉਹ ਸਰਾਸਰ ਝੂਠੇ ਨਿਕਲੇ, ਇਸੇ ਕਰਕੇ ਲੋਕ ਉਹਨਾਂ ਨੂੰ ਮੂੰਹ ਨਹੀਂ ਲਾਉਣਗੇ।
ਰਹਿੰਦਾ ਜੀ। ਜਿਨ੍ਹਾਂ ਬੰਦਿਆਂ ਦਾ ਕਿਰਦਾਰ ਹੈ ਨਹੀਂ, ਉਹ ਇਹ ਕੰਮ ਕਰਦੇ ਹੀ ਰਹਿੰਦੇ ਨੇ। ਕਿਰਦਾਰ ਵਾਲੇ ਕਿੱਲੇ ਨਾਲ ਬੱਝੇ ਰਹਿੰਦੇ ਨੇ, ਬਿਨਾਂ ਕਿਰਦਾਰ ਵਾਲੇ ਤਰਨਤਾਰਨ ਦੇ ਮੇਲੇ 'ਚ ਜਾਂ ਗਵਾਚੀਆਂ ਗਾਵਾਂ ਬਿਨਾਂ ਮਾਲਕ ਤੋਂ ਮੂੰਹ ਚੁੱਕ ਕੇ ਉੱਤੇ ਨੂੰ ਵੇਖਦੀਆਂ ਨੇ। ਕਈ ਵੇਖਦੇ ਰਹਿੰਦੇ। ਇਲੈਕਸ਼ਨ, ਇਹ ਇਲੈਕਸ਼ਨ ਦਾ ਟਾਈਮ ਹੈ, ਇਹਦੇ ਵਿੱਚ ਐਕਚੁਅਲ 'ਚ ਪਤਾ ਲੱਗਿਆ ਛਾਨਣਾ ਲਾਈਦਾ ਨਾ ਜੀ ਮੰਡੀ ਦੇ ਵਿੱਚ, ਮਾੜਾ ਦਾਣਾ ਥੱਲੇ ਡਿੱਗ ਪੈਂਦਾ, ਚੰਗਾ ਉੱਤੇ ਰਹਿ ਜਾਂਦਾ। ਇਹ ਛਾਨਣੇ ਹੀ ਲੱਗਦੇ ਫਿਰਦੇ ਨੇ ਹਰ ਪਾਰਟੀ ਦੇ ਵਿੱਚ। ਤੁਸੀਂ ਵੇਖੋ ਕਿੰਨੀ ਆ ਰਿੰਕੂ ਵਰਗਾ ਬੰਦਾ, ਇੱਕ ਸਾਲ ਪਹਿਲੇ ਆਪਣੀ ਮਾਂ ਪਾਰਟੀ ਨੂੰ ਛੱਡ ਕੇ ਗਿਆ, ਫਿਰ ਆਪ ਵੱਲੋਂ ਐਮਪੀ ਬਣਿਆ, ਫਿਰ ਆਪ ਦਾ ਐਮਪੀ ਬਣ ਕੇ ਆਪ ਦੀ ਟਿਕਟ ਲੈ ਕੇ ਭਾਜਪਾ ਚਲਾ ਗਿਆ। ਹੁਣ ਇਹ ਕਿਸੇ ਨੇ ਸਿਕਿਉਰਿਟੀ ਲੈਣੀ ਹੈ, ਕਿਸੇ ਨੇ ਪੈਸੇ ਲੈਣੇ ਨੇ। ਤੋ ਇਹ ਬਿਮਾਰੀ ਜਿਹੜੀ ਇਸ ਟਾਈਮ ਪਈ ਜਾਂ ਪੋਲਟਰੀ ਫਾਰਮਾਂ ਦੇ ਪਿਛਲੇ ਸਾਲਾਂ 'ਚ ਜੋ ਰਾਤ ਨੂੰ ਤੁਸੀਂ ਫੀਡ ਪਾ ਕੇ ਚਲੇ ਜਾਓ, ਸਵੇਰੇ ਪਤਾ ਲੱਗਦਾ ਸਾਰੀਆਂ ਕੁਕੜੀਆਂ ਸਿਰ ਸੁੱਟ ਗਈਆਂ ਨੇ। ਇਹ ਹਾਲ ਇਹਨਾਂ ਦਾ ਜੀ। ਕਿਰਦਾਰ ਵਾਲੇ ਬੰਦੇ ਬਹੁਤ ਥੋੜ੍ਹੇ ਨੇ ਇਸ ਕਿਸਮ ਦੇ, ਜਿਹੜੇ ਬੰਦਿਆਂ ਦਾ ਆਈਡੀਓਲੋਜੀ ਹੈ ਕਿ ਤਾਕਤ 'ਚ ਰਹਿਣਾ, ਜਿਨ੍ਹਾਂ ਲੋਕਾਂ ਦਾ ਇਹ ਹੈ ਕਿ ਤਾਕਤ 'ਚ ਹੀ ਰਹਿਣਾ, ਤੇ ਤਾਕਤ ਦੇ ਵਿੱਚ ਉਹੀ ਬੰਦੇ ਫਿਰ ਉਹਨਾਂ ਨੂੰ ਕਿਹੜੀ ਪਾਰਟੀ ਝੱਲ ਸਕਦੀ ਹੈ?
ਪਾਰਟੀ ਨੇ ਨਵੇਂ
ਉਹਨਾਂ ਨੂੰ ਜਾਂ ਭਾਜਪਾ ਝੱਲ ਸਕਦੀ ਜਿਹੜੀ ਸੈਂਟਰ 'ਚ, ਜਾਂ ਜਿਹੜੀ ਸੂਬੇ ਦੇ ਵਿੱਚ ਉਹ ਝੱਲ ਸਕਦੀ ਹੈ। ਨੀਲੇ ਰੰਗ ਦੇ ਨੋਟ ਵੀ ਉਹੀ ਦੇ ਸਕਦੇ ਨੇ, ਪੋਜੀਸ਼ਨਾਂ ਵੀ ਉਹੀ ਦੇ ਸਕਦੇ ਨੇ। ਤੇ ਜਿੱਦਣ ਸਾਡੀ ਇਲੈਕਸ਼ਨ ਆਣੀ ਹੈ, ਸਾਡੇ ਦਰਵਾਜ਼ਿਆਂ ਦੇ ਬਾਹਰ ਲਾਈਨ ਲਾ ਕੇ ਡੰਡੌਤ ਕਰਦੇ ਹੋਣੇ ਨੇ। ਆਹ ਇਹਨਾਂ ਦਾ ਹਾਲ ਹੈ ਜੀ।
ਕਿਸਾਨਾਂ ਦੇ ਮੁੱਦਿਆਂ ਨੂੰ ਕਿਸਾਨਾਂ ਦੇ ਮੁੱਦੇ ਨੂੰ ਕਿਸ ਤਰੀਕੇ ਨਾਲ ਦੇਖਦੇ ਹੋ ਹਾਲੇ ਤੱਕ ਹੱਲ?
ਤੇ ਕਿਸਾਨਾਂ ਦਾ ਵੇਖੋ ਗੱਲ ਇਸ ਤਰ੍ਹਾਂ, ਕਿਸਾਨਾਂ ਦਾ ਮੁੱਦਾ ਉਦਣ ਹੱਲ ਹੋਣਾ ਜਿੱਦਣ ਮੋਦੀ ਤੋਂ ਖਹਿੜਾ ਛੁੱਟਿਆ ਤੇ ਭਗਵੰਤ ਤੋਂ ਖਹਿੜਾ ਛੁੱਟਿਆ, ਕਿਉਂਕਿ ਭਗਵੰਤ ਰਬੜ ਸਟੈਂਪ ਹੈ। ਵੇਖੋ, ਕੁੰਵਰ ਵਿਜੇ ਪ੍ਰਤਾਪ ਨੇ ਕਲੀਅਰ ਕੱਟ ਇਹ ਗੱਲ ਕਹੀ ਹੈ ਕਿ ਜਿੱਦਣ ਕੇਜਰੀਵਾਲ ਸਾਹਿਬ ਫੜੇ ਗਏ ਨੇ, ਉਦੋਂ ਸਾਰੀ ਰਾਤ ਭਗਵੰਤ ਦੇ ਘਰ ਭੰਗੜਾ ਪੈਂਦਾ ਰਿਹਾ। ਉਹਨੇ ਸ਼ੁਕਰ ਕੀਤਾ ਮਸਾਂ ਕਿਤੇ ਫੜਿਆ ਗਿਆ। ਇਹਨੂੰ ਇਹ ਸੀ ਕਿ ਮੈਨੂੰ ਇਹ ਕਨਵੀਨਰ ਬਣਾਉਣਗੇ ਆਪ ਦਾ। ਉਹ ਵੀ ਸਿਆਣਾ ਸੀ ਕੇਜਰੀਵਾਲ, ਉਹਨੇ ਆਪਣੀ ਧਰਮ ਪਤਨੀ ਅੱਗੇ ਕਰ ਦਿੱਤੀ, ਅਸਤੀਫਾ ਦਿੱਤਾ ਨਹੀਂ, ਨਹੀਂ ਤੇ ਇਹਦੇ ਵਰਗੇ ਤੇ ਕਈ ਬੈਠੇ ਸੀ ਇੱਥੇ ਸਾਂਭਣ ਵਾਸਤੇ ਕੰਮ 'ਚ। ਬਗਾਨੇ ਮਾਲ ਤੇ ਇਹਨਾਂ ਦਾ ਧਿਆਨ ਸੀ ਕਿ ਪੈਲੀ ਖਾਲੀ ਹੋਏਗੀ ਤੇ ਅਸੀਂ ਕਬਜ਼ਾ ਲਾਂਗੇ। ਉਹ ਖੁੱਲਿਆ, ਉਹ ਕਬਜ਼ਾ ਨਹੀਂ ਮਿਲਿਆ ਇਹਨਾਂ ਨੂੰ। ਹਾਂਜੀ,
ਪਾ- ਪਾਰਟੀ ਨੇ ਨਵਾਂ ਚਿਹਰਾ ਦਿੱਤਾ ਲੋਕ ਸਭਾ ਹੁਸ਼ਿਆਰਪੁਰ ਨੂੰ, ਕੀ ਕਹਿਣਾ ਚਾਹੁੰਦੇ?
ਸੁਖਬੀਰ ਸੁਖਬੀਰ ਦਾ
ਕੁਝ ਵੇਖੋ, ਸਾਰਿਆਂ ਨੂੰ ਵੱਡੀ ਗੱਲ ਕੀ ਹੈ ਕਿ ਕਾਂਗਰਸ ਨੇ ਬਿਲਕੁਲ ਹੀ ਦੋ ਚਿਹਰੇ ਔਰਤਾਂ ਨੂੰ ਦਿੱਤੀਆਂ, ਦੋ ਸੀਟਸ, ਇੱਕ ਦਿੱਤੀ ਹੁਸ਼ਿਆਰਪੁਰ ਤੇ ਇੱਕ ਫਰੀਦਕੋਟ। ਦੋਨੋਂ ਹੀ ਜਿਹੜੀਆਂ ਨੇ ਬਿਲਕੁਲ ਪੜ੍ਹੀਆਂ ਲਿਖੀਆਂ ਯੰਗ ਕੈਂਡੀਡੇਟਸ ਨੇ, ਜਾਂ ਸਧਾਰਨ ਘਰਾਂ ਚੋਂ ਨੇ, ਕੋਈ ਪੋਲੀਟੀਕਲ ਬੈਕਗਰਾਉਂਡ ਹੈ ਨਹੀਂ। ਤੋ ਇਹੀ ਲੋਕਾਂ ਨੂੰ ਅਸੀਂ ਇੰਸਪਾਇਰ ਕਰ ਰਹੇ ਹਾਂ ਕਿ ਕਾਂਗਰਸ ਬਿਹਤਰੀਨ ਕੈਂਡੀਡੇਟਸ ਦੇ ਕੇ ਆ ਰਹੀ, ਤੁਹਾਡੀ ਵਧੀਆ ਲੜਾਈ। ਵੇਖੋ, ਅੱਧੇ ਬੰਦੇ ਤਾਂ ਮੈਂ ਵੇਖੇ ਨੇ ਪਾਰਲੀਮੈਂਟ 'ਚ ਪੰਜ ਸਾਲ ਕੋਈ ਇੱਕ ਸਵਾਲ ਤੱਕ ਵੀ ਨਹੀਂ ਕਰਦੇ, ਉਹ ਸਮੋਸੇ ਤੇ ਡੋਸੇ ਖਾ ਕੇ ਉੱਥੋਂ ਵਾਪਸ ਆ ਜਾਂਦੇ। ਘੱਟ ਤੋਂ ਘੱਟ ਜਿਹੜੇ ਪੜ੍ਹੇ ਲਿਖੇ ਹੋਣਗੇ, ਸਵਾਲ ਤੇ ਉਹੀ ਚੁੱਕੇਗਾ ਨਾ ਜੀ।
ਯਾਰ ਬੈਂਦਰ।
ਪੰਜਾਬ ਬਚਾਓ ਯਾਤਰਾ ਕਿੱਦਾਂ ਵੇਖਦੇ ਹੋ ਜੀ ਸੁਖਬੀਰ ਦੀ?
ਜ਼ਿਲ੍ਹਾ ਗੁਰਦਾਸਪੁਰ ਤੋਂ ਲੋਕ ਸਭਾ ਹਲਕਾ ਗੁਰਦਾਸਪੁਰ ਦੇ ਉਮੀਦਵਾਰ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਬਟਾਲਾ ਜੀ ਦੇ ਚੋਣ ਪ੍ਰਚਾਰ ਕਰਨ ਆ ਰਹੇ ਹਨ। ਭਗਵੰਤ ਸਿੰਘ ਮਾਨ ਜੋ ਕਿ ਕਲਾਨੌਰ ਬਾਬਾ ਕਾਰ ਸਟੇਡੀਅਮ ਦੇ ਵਿੱਚ ਪਹੁੰਚ ਰਹੇ ਸਨ, ਕੋਈ ਐਮਰਜੈਂਸੀ ਹੋਣ ਕਾਰਨ ਨਹੀਂ ਪਹੁੰਚ ਸਕੇ। ਜਿਸ ਸਟੇਡੀਅਮ ਦੇ ਵਿੱਚ ਇਹ ਸਾਰਾ ਪ੍ਰੋਗਰਾਮ ਕਰਵਾਇਆ ਜਾ ਰਿਹਾ ਸੀ, ਉਸ ਸਟੇਡੀਅਮ ਦੇ ਲਾਗੇ ਖੇਤਾਂ ਦੇ ਵਿੱਚ ਕੋਈ ਸ਼ਰਾਰਤੀ ਅਨਸਰਾਂ ਨੇ ਭਿਆਨਕ ਅੱਗ ਲਗਾ ਦਿੱਤੀ। ਅੱਗ ਦੇ ਨਾਲ ਕੋਈ ਵੀ ਜਾਨੀ ਮਾਲੀ ਨੁਕਸਾਨ ਤਾਂ ਨਹੀਂ ਹੋਇਆ, ਪਰ ਅੱਗ ਤੇ ਕਾਬੂ ਲੇਟ ਪਾਇਆ ਜਾ ਸਕਿਆ।
ਤੇ ਬਾਹਰ ਆਉਣ ਦਾ ਤਾਂ ਸਾਰੇ ਦਾ ਧੰਨਵਾਦ ਕਰਦਾ। ਬੜੀ ਵੱਡੀ ਤਾਦਾਦ 'ਚ ਲੋਕਾਂ ਨੇ ਆਣ ਕੇ
ਇਸ ਰੈਲੀ 'ਚ ਮੈਨੂੰ ਸਮਰਥਨ ਦਿੱਤਾ ਹੈ, ਮੇਰਾ ਪੂਰਾ ਹੌਸਲਾ ਵਧਿਆ। ਤਾਂ ਜਿਹੜੇ ਅਨਸਰਾਂ ਨੇ ਅੱਜ ਇਹੋ ਜਿਹੀਆਂ ਕੋਝੀਆਂ ਹਰਕਤਾਂ ਕੀਤੀਆਂ ਨੇ, ਇਹ ਇੱਕ ਬੁਖਲਾਹਟ ਦਾ ਨਤੀਜਾ ਹੈ। ਜੋ ਉਹਨਾਂ ਦੇ ਵੀ ਇੱਥੇ ਬੰਦੇ ਪਿੱਛੇ ਹੀ ਫਿਰਦੇ ਨੇ, ਉਹ ਸਾਰਾ ਦੱਸਦੇ ਨੇ। ਉਹਨਾਂ ਸਾਈਡ ਤੋਂ ਅੱਗ ਵੀ ਲਾਈ, ਸਾਡੇ ਜਿਹੜੇ ਵਹੀਕਲ ਸੀ ਉਹਨਾਂ ਨੂੰ ਨੁਕਸਾਨ ਪਹੁੰਚਾਉਣ ਦੀ ਵੀ ਕੋਸ਼ਿਸ਼ ਕੀਤੀ। ਇਸ ਕਰਕੇ ਇਹਨਾਂ ਨੂੰ ਇੱਦਾਂ ਚਾਹੀਦਾ ਨਹੀਂ ਤੇ ਮੈਨੂੰ ਲੱਗਦਾ ਬੁਖਲਾਹਟ ਦੀ ਨਤੀਜਾ ਹੀ ਹੈ। ਤੇ ਆਉਣ ਵਾਲੀ ਜਿਹੜੀ ਰੈਲੀ ਦੁਬਾਰਾ, ਜਿਵੇਂ ਸ਼ੈਰੀ ਕਲਸੀ ਜੀ ਨੇ ਕਿਹਾ ਕਿ Bhagwant Mann ਜੀ ਤੇ ਸ੍ਰੀ ਅਰਵਿੰਦ ਕੇਜਰੀਵਾਲ ਜੀ ਦੁਬਾਰਾ ਡੇਰਾ ਬਾਬਾ ਨਾਨਕ ਦੀ ਧਰਤੀ ਤੇ ਆਉਣਗੇ, ਮੈਨੂੰ ਪੂਰੀ ਉਮੀਦ ਆਉਣਗੇ ਤੇ ਐਦੋਂ ਕੀ ਤਿੰਨ ਤੋਂ ਚਾਰ ਗੁਣਾ ਜਿਹੜਾ ਇਕੱਠ ਵਾ ਉਹ ਇੱਥੇ ਜਿਹੜਾ ਵਾ ਆਮ ਆਦਮੀ ਪਾਰਟੀ ਦੇ ਵਿਰੁੱਧ ਕਰਨਾ।
ਇਹ ਇਦਾਂ ਇਦਾਂ ਦੀਆਂ ਹਰਕਤਾਂ ਕਿਉਂ ਕਰਦੇ ਨੇ ਵਿਰੋਧੀ, ਕੀ ਲੱਗਦਾ?
ਬੁਖਲਾਹਟ ਦਾ ਨਤੀਜਾ ਹੋਰ ਕੀ ਦਿਖਦਾ ਹੀ ਹੈ, ਜ਼ਮਾਨਤਾਂ ਜ਼ਬਤ ਹੋਣ ਦੇ ਕੰਢੇ ਤੇ ਆਈਆਂ ਨੇ। ਆਮ ਆਦਮੀ ਪਾਰਟੀ ਦੇ ਅਗਾੜੀ ਟਿਕਣਾ ਨਹੀਂ। ਤੇਰਾਂ ਜ਼ੀਰੋ ਜਿਹੜਾ Bhagwant Mann ਜੀ ਨੇ ਵਾਅਦਾ ਕੀਤਾ ਕਿ ਤੇਰਾਂ ਜ਼ੀਰੋ ਕਰਨਾ, ਇਹ ਮੋਹਰ ਲਾਈ ਹੈ ਡੇਰਾ ਬਾਬਾ ਨਾਨਕ ਵਾਲਿਆਂ ਨੇ ਤੇਰਾਂ ਜ਼ੀਰੋ ਤੇ।
ਇਹਨਾਂ ਵਿਰੋਧੀਆਂ ਨੂੰ ਕੀ ਸੁਨੇਹਾ ਤੁਹਾਡਾ?
ਤੇ ਉਹ ਤਾਂ ਸੁਣ ਹੀ ਲਿਆ ਸੀ, ਮੈਂ ਹੁਣ ਅੱਜ ਵੀ ਦਿੱਤਾ। ਮੈਂ ਉਹੀ ਕਹਿੰਦਾ ਕਿ ਜਿਹੜੇ ਬਾਈ ਚ ਬਸਤੇ ਖੋਏ ਜਿਨ੍ਹਾਂ ਲੋਕਾਂ ਨੇ, ਜੇ ਹੈਗੇ ਖੋਹਣ ਦੀਆਂ ਤਾਂ ਹੁਣ ਖੋਹ ਕੇ ਵਿਖਾਇਓ। ਮੈਂ ਹੀ ਫੇਰ ਦਿੰਦਾ ਦੁਬਾਰਾ ਖੋਹ ਲੈਣ, ਹੁਣ ਦੱਸਾਂਗੇ, ਕਾਨੂੰਨ ਨਾਲ ਕਰਾਂਗੇ ਉਹਨਾਂ ਦਾ ਇਲਾਜ, ਜਿਹੜਾ ਖੋਹੇਗਾ ਉਹਨੂੰ ਦਿਆਂਗੇ।
ਅੰਮ੍ਰਿਤਸਰ ਦੇ ਭਗਤਾਂ ਵਾਲਾ ਦਾਣਾ ਮੰਡੀ ਦੇ ਕੋਲ ਬਣੇ ਕੂੜੇ ਦੇ ਡੰਪ ਵਿੱਚ ਅੱਜ ਦੇਰ ਰਾਤ ਅੱਗ ਲੱਗ ਗਈ। ਅੱਗ ਇੰਨੀ ਭਿਆਨਕ ਸੀ ਕਿ ਕੂੜੇ ਦੀਆਂ ਪਹਾੜੀਆਂ ਦੇ ਰੂਪ ਧਾਰਨ ਕਰ ਹੋਏ ਕੂੜੇ ਦੇ ਡੰਪ ਵਿੱਚ ਕਾਫੀ ਅੱਗ ਦੀਆਂ ਲਪਟਾਂ ਦੂਰ ਦੂਰ ਤੱਕ ਫੈਲ ਗਈਆਂ। ਦਮਕਲ ਵਿਭਾਗ ਨੇ ਬੜੀ ਮੁਸ਼ਕਲ ਦੇ ਨਾਲ ਅੱਗ ਤੇ ਕਾਬੂ ਪਾਇਆ।
ਮੇਰਾ ਨਾਮ ਭਾਈ ਜਿੰਮੀ।
ਆ ਕਿਹੜਾ ਇਲਾਕਾ ਜੀ?
ਇਹ ਆਪਣਾ ਦਾਣਾ ਮੰਡੀ ਏ।
ਜੀ, ਅੱਗ ਲੱਗੀ ਹੈ ਜੀ, ਕਿਹੜੀ ਕਿਹੜੀ ਜਗ੍ਹਾ ਤੇ ਲੱਗੀ ਹੈ ਤੇ ਕੀ ਕਾਰਨ ਲੱਗਾ?
ਇਹ ਦਾਣਾ ਮੰਡੀ ਡੈਂਪ ਹੈਗਾ ਵਾ, ਉੱਥੇ ਅੱਗ ਲੱਗੀ ਆ। ਇਹ ਅੱਗ ਲੱਗਣ ਦਾ ਕਾਰਨ ਇੱਥੇ ਨੁਕਸਾਨ ਵੀ ਬਹੁਤ ਜ਼ਿਆਦਾ ਹੋ ਰਿਹਾ ਜਨਤਾ ਦਾ। ਆਹ ਜਿਹੜਾ ਪ੍ਰਦੂਸ਼ਣ ਜਾ ਰਿਹਾ, ਸਾਰਾ ਗੰਦ ਗੰਦਾ ਪ੍ਰਦੂਸ਼ਣ ਹੈਗਾ ਵਾ। ਇਹਦੇ ਨਾਲ ਘਰਾਂ ਘਰਾਂ 'ਚ ਬਿਮਾਰੀਆਂ ਜਾ ਰਹੀਆਂ ਜੇ ਤੇ ਸਰਕਾਰਾਂ ਨੇ ਅਜੇ ਵੀ ਕੁਛ ਕੀਤਾ ਨਹੀਂ ਇਹਦਾ। ਇਹ ਕਾਫੀ ਦੇਰ ਤੋਂ ਪਹਿਲਾਂ ਵੀ ਕਿ- ਜਿਹੜੀ ਸਰਕਾਰ ਆਉਂਦੀ, ਉਹ ਕਹਿੰਦੀ ਕਿ ਅਸੀਂ ਇੱਥੋਂ ਸੁਣਵਾਈ ਕਰਾਂਗੇ, ਪਰ ਸੁਣਵਾਈ ਨਹੀਂ ਬਿਲਕੁਲ ਵੀ ਹੋ ਰਹੀ।
ਇਹ ਕੂੜੇ ਦਾ ਡੰਪ ਹੈ ਜੀ?
ਹਾਂਜੀ, ਕੂੜੇ ਦਾ ਡੈਂਪ ਜੇ।
ਜੀ, ਅੱਗ ਲੱਗਣ ਦਾ ਕੋਈ ਕਾਰਨ ਪਤਾ ਲੱਗਾ?
ਇਹਦੇ ਪਿੱਛੇ ਇਹਦੇ ਪਿੱਛੇ ਪੰਜ ਛੇ ਹੋਰ ਵੀ ਹੈਗੀਆਂ ਨੇ ਪਹਾੜੀਆਂ ਜਿਨ੍ਹਾਂ ਦੇ ਅੱਗ ਨਹੀਂ ਬੁਝ ਸਕਦੀ। ਆਹ ਗੱਡੀ ਆਈ ਹੁਣ, ਇਹਨਾਂ ਨੇ ਇੱਥੇ ਪ੍ਰੈਸ਼ਰ ਮਾਰਦਾ, ਪਰ ਪਿਛਲੀ ਸਾਈਡ ਜਿਹੜੇ ਪਹਾੜੀ ਹੈਗੀਆਂ ਉਹਨਾਂ ਦੇ ਅੱਗ ਨਹੀਂ ਬੁਝੀ ਜੇ।
ਇਹ ਕਦੋਂ ਦੀ ਲੱਗੀ ਅੱਗ ਜੀ?
ਇਹਨੂੰ ਲੱਗੀ ਨੂੰ ਘੰਟਾ ਡੇਢ ਘੰਟਾ ਪਲੱਸ ਹੀ ਹੋ ਗਿਆ ਜੀ।
ਕੋਈ ਪ੍ਰਸ਼ਾਸਨ ਦਾ ਆਇਆ, ਦਮਕਲ ਵਿਭਾਗ ਦਾ ਕੋਈ ਆਇਆ ਜੀ ਅੱਗ ਜਾਂ?
ਅਜੇ ਕੋਈ ਸੁਣਵਾਈ ਥੋੜ੍ਹੀ ਨਹੀਂ ਹੋਈ ਜੀ।
ਨਹੀਂ, ਕਾਰਨ ਨਹੀਂ ਹਾਲ ਤੱਕ ਲੱਗਾ ਪਤਾ ਵੀ ਕਾਹਦੀ ਗੱਲੋਂ ਅੱਗ ਲੱਗੀ ਕੋਈ?
ਕਾਰਨ ਦਾ ਅਜੇ ਕੋਈ ਦੱਸਿਆ ਨਹੀਂ ਗਿਆ ਜੇ।
ਹਾਂ।
ਕਾਰਨ ਦਾ ਇਹੀ ਲੱਗਦਾ ਵਾ ਕਿ ਜਾਂ ਕੋਈ ਇਹਦੀ ਸ਼ਰਾਰਤ ਹੈ, ਜਿੱਦਾਂ ਹੁਣ ਵੋਟਾਂ ਆ ਰਹੀਆਂ, ਹੋ ਸਕਦਾ ਕਿਸੇ ਨੇ ਸਿਆਸਤ।
ਜੀ।
ਅੱਗੇ ਵੀ ਕਦੀ ਕਿ ਲਾਈ ਕਿਸੇ ਨੇ ਅੱਗ?
ਅੱਗੇ ਵੀ ਅੱਜ ਤੋਂ ਕਾਫੀ ਦੇਰ ਪਹਿਲਾਂ ਹੋਇਆ ਸੀ ਇੱਦਾਂ, ਕਾਰਨ ਹੋਇਆ ਸੀਗਾ, ਪਰ ਇੰਨਾ ਜ਼ਿਆਦਾ ਨਹੀਂ ਹੋਇਆ ਸੀ।
ਹਾਂ।
ਐਰਕਾ ਬਹੁਤ ਜ਼ਿਆਦਾ ਹੋਇਆ। ਇਹਦਾ ਨੁਕਸਾਨ ਨਹੀਂ ਪਹਿਲਾਂ ਕਦੀ ਸਿੱਧਾ ਹੋਇਆ ਜਿੱਦਾਂ ਹੁਣ ਹੋਏਗਾ। ਇਹ ਸਾਰਾ ਨੁਕਸਾਨ ਹੋਏਗਾ ਕਿਸੇ ਨਾ ਕਿਸੇ ਦਾ।
ਮੰਗ ਕੀ ਕਰਦੇ ਹੋ ਜੀ, ਕਿਉਂਕਿ ਤੁਸੀਂ ਇਲਾਕਾ ਵਾਸੀ ਹੋ ਇਸ?
ਮੰਗ ਅਸੀਂ ਇਹ ਕਰਦੇ ਕਿ ਇੱਥੇ ਆਹ ਡੈਂਪ ਚੁਕਾਇਆ ਜਾਵੇ, ਇੱਥੋਂ ਚੁਕਾਇਆ ਜਾਵੇ, ਸਾਫ਼ ਸਫਾਈ ਹੋ ਜੇ, ਸਭ ਵਧੀਆ ਹੋ ਜੇ, ਕਿ ਸਾਡੀ ਜਨਤਾ ਜਿਹੜੀ ਆ ਰਹਿਣ ਜੋ।
ਇਲੈਕਸ਼ਨ 'ਚ ਹਰ ਵਾਰੀ ਡੰਪ ਦਾ ਮੁੱਦਾ ਉਠਾਇਆ ਜਾਂਦਾ, ਪਰ ਇਲੈਕਸ਼ਨ ਵੋਟਾਂ ਲੈ ਕੇ ਫਿਰ ਇਹ ਡੰਪ ਦਾ ਮੁੱਦਾ ਫਿਰ
ਭਾਈ ਕਹਿ ਦਿੰਦੇ ਆ, ਕਹਿ ਦਿੰਦੇ ਆ ਕਿ ਅਸੀਂ ਕਰ ਦਾਂਗੇ, ਕੋਈ ਗੱਲ ਨਹੀਂ, ਐਰਕਾ ਆਵਾਂਗੇ ਅਸੀਂ, ਨਵੀਂ ਸਰਕਾਰ ਆਏਗੀ, ਤੁਹਾਡੀ ਸੁਣੀ ਜਾਏਗੀ, ਪਰ ਕੁਛ ਨਹੀਂ ਹੁੰਦਾ ਇੱਦਾਂ ਦਾ।
ਠੀਕ ਹੈ।
ਸਿਰਫ ਸੁਣ ਕੇ ਬਾਅਦ ਵਿੱਚ ਗੱਲ ਸਰਕਾਰ ਬਦਲ ਜਾਂਦੀ ਆ, ਸਰਕਾਰ ਨਵੀਂ ਆਉਂਦੀ ਆ, ਚਾਰ ਦਿਨ ਰੌਲਾ ਹੁੰਦਾ ਵਾ, ਉਸ ਤੋਂ ਬਾਅਦ ਫੇਰ ਉਹ ਹਾਲ।
ਅੰਮ੍ਰਿਤਸਰ ਦੇ ਇੱਕ ਮਸ਼ਹੂਰ ਢਾਬੇ ਦੇ ਮਾਲਕ ਬਾਲ ਕ੍ਰਿਸ਼ਨ ਸ਼ਰਮਾ ਵੀ ਇਸ ਬਾਰ ਢਾਬੇ ਦਾ ਸੰਚਾਲਨ ਕਰਨ ਦੇ ਨਾਲ ਹੁਣ ਚੋਣ ਪ੍ਰਚਾਰ ਵੀ ਕਰ ਰਹੇ ਹਨ। ਬਾਲ ਕ੍ਰਿਸ਼ਨ ਸ਼ਰਮਾ ਇਸ ਵਾਰ ਆਜ਼ਾਦ ਉਮੀਦਵਾਰ ਦੇ ਤੌਰ ਤੇ ਲੋਕ ਸਭਾ ਚੋਣ ਲੜਨ ਜਾ ਰਹੇ ਹਨ। ਇਸ ਮੌਕੇ ਤੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਉਹ ਹੁਣ ਤੱਕ ਚਾਰ ਲੋਕ ਸਭਾ ਅਤੇ ਪੰਜ ਵਿਧਾਨ ਸਭਾ ਚੋਣਾਂ ਲੜ ਚੁੱਕੇ ਹਨ ਅਤੇ ਉਹਨਾਂ ਨੂੰ ਆਸ ਹੈ ਕਿ ਲੋਕ ਇਸ ਵਾਰ ਉਹਨਾਂ ਨੂੰ ਜਿਤਾਉਣਗੇ।
तो मैं ये कहूँगा, वोट जो है एक गरीब की भी है तो बहुत बड़े अमीर की भी है, लेकिन सोचने की शक्ति जो है गरीब में भी है, अमीर में भी है, सभी में, क्योंकि सबके काम अलग अलग है। यहाँ क्या होता है कि पूंजीपतियों को बड़ा दिमागी और बड़ा माना जाता है, पर यहाँ पूंजीपतियों को भी ये याद रखना चाहिए कि हमारी जो घर बार बिल्डिंग है बननी है, हमें आटा चावल राशन तोलने वाला लगाने वाला ये गरीब नहीं होगा तो फिर ये इस मुकाम में हम कैसे खाना भी रात को नहीं खा सकते अगर गरीब ना होता। तो ये भगवान ने अलग अलग काम दे रखे हैं सबको, लेकिन बुद्धिमान तो एक छोटा सा आदमी भी हो सकता है। कोई पैसे से बुद्धिमान नहीं हो जाता, किसी के घर में कोई मंद बुद्धि पैदा हो जाता है तो ज्ञानी नहीं हो जाता। सो मैं समाज से पहले तो ये बेनती करूंगा भी किसी को गरीब अमीर छोटा बड़ा नहीं मानना चाहिए, क्योंकि ये काम नहीं हो बांटे जाएंगे तो कोई भी करके नहीं खाना खा सकता। अब आती है बात कि हम इलेक्शन क्यों लड़ते हैं, क्योंकि हम कई वर्षों से, आज हमारी बासठ साल की उम्र हो गई है, बीस साल पहले हमने चुनाव का बिगुल बजाया था, चालीस साल की उम्र तक हमने कोई भी राजनीति के ऊपर ध्यान नहीं दिया था, समाज सेवा के ऊपर दिया ध्यान दिया था। जब जब समय बढ़ता गया, गरीबों की समस्या, कोठी बना के देने वालों की समस्या, और अपना घर के लिए जगह नहीं है, खुद किराए में रह रहा है, सरकारी दफ्तरों में जाता है, बिल्डिंगें बना कर देता है चार सौ रुपये दिहाड़ी में, घर में रोटी टाइम से नहीं पहुंचता है, थका टूटा करके सोता है, घर नहीं है, ज़मीन नहीं है, खाने को घर में पैसा नहीं है, बीमारी में पैसा नहीं है, कोई भी दिक्कतें, मर्ग में, दुख में, सुख में पैसा नहीं है। तो सरकार ने इनके लिए सरकारी हॉस्पिटल बनाए, सरकारी स्कूल बनाए।
ਸਿਹਤ ਵਿਭਾਗ ਨੇ ਨਸ਼ਾ ਛੁਡਾਊ ਕੇਂਦਰ ਨੂੰ ਡਾਕਟਰ ਰਹਿਤ ਕਰ ਦਿੱਤਾ ਹੈ ਅਤੇ ਜਿੱਥੇ ਤੈਨਾਤ ਡਾਕਟਰ ਦੀ ਤੈਨਾਤੀ ਹੋਈ ਤਾਂ ਉਸ ਤੋਂ ਬਾਅਦ ਕੋਈ ਵੀ ਨਵਾਂ ਡਾਕਟਰ ਨਿਯੁਕਤ ਨਹੀਂ ਕੀਤਾ ਗਿਆ, ਜਿਸ ਕਾਰਨ ਪਰੇਸ਼ਾਨੀ ਦਾ ਸਬਬ ਬਣਿਆ ਹੋਇਆ ਹੈ। ਸਤਾਰਾਂ ਅਪ੍ਰੈਲ ਤੋਂ ਇੱਥੇ ਇਲਾਜ ਨਹੀਂ ਹੋ ਰਿਹਾ, ਮਰੀਜ਼ਾਂ ਨੂੰ ਸਿਰਫ ਦਵਾਈਆਂ ਹੀ ਦਿੱਤੀਆਂ ਜਾ ਰਹੀਆਂ ਹਨ, ਉਹਨਾਂ ਨੂੰ ਦਾਖਲ ਨਹੀਂ ਕੀਤਾ ਜਾ ਰਿਹਾ। ਤੀਹ ਬਿਸਤਰਿਆਂ ਵਾਲਾ ਇਹ ਨਸ਼ਾ ਛੁਡਾਊ ਕੇਂਦਰ ਚਿੱਟਾ ਹਾਥੀ ਸਾਬਤ ਹੋ ਰਿਹਾ ਹੈ।
ਮੈਂ ਦੇਖੋ ਜੀ ਹੁਣੇ ਜੁਆਇਨ ਕੀਤਾ, ਹਜੇ ਮੈਂ ਸਰਚ ਆਊਟ ਕਰ ਰਹੀ ਹਾਂ ਕਿ ਕੀ ਕੀ ਇੱਥੇ ਡਿਸਟ੍ਰਿਕਟਸ ਦੀਆਂ ਪ੍ਰੋਬਲਮ ਨੇ ਡਿਸਟ੍ਰਿਕਟ ਹਸਪੀਟਲ ਦੀਆਂ। ਮੇਰੇ ਹੁਣੇ ਧਿਆਨ 'ਚ ਇਹ ਮਾਮਲਾ ਆਇਆ ਅਤੇ ਮੈਂ ਹੁਣ ਦੇਖਦੀ ਹਾਂ ਕਿ ਕੀ ਰੀਜ਼ਨ ਹੈਗਾ। ਪਰ ਜੋ ਮੈਨੂੰ ਪਤਾ ਚੱਲਿਆ ਹੈ ਕਿ ਸਾਈਕੈਟਰਿਸਟ ਇੱਥੇ ਕੋਈ ਪੋਸਟਡ ਨਹੀਂ ਹੈਗਾ। ਉਹਦੇ ਲਈ ਅਸੀਂ ਉੱਪਰ ਹਾਇਰ ਅਥਾਰਟੀਜ਼ ਨੂੰ ਪਹਿਲਾਂ ਹੀ ਲਿਖ ਚੁੱਕੇ ਹਾਂ ਅਤੇ because of election code of conduct ਕਿਸੇ ਦੀ ਪੋਸਟਿੰਗ ਨਹੀਂ ਹੋ ਪਾ ਰਹੀ। ਬਟ ਅਸੀਂ ਫਿਰ ਵੀ, ਕਿਉਂਕਿ ਸਾਡੇ ਡੀ ਐਮ ਸੀ ਸਾਹਿਬ ਜਿਹੜੇ ਉਹ ਸਾਈਕੈਟਰਿਸਟ ਨੇ, ਉਹ ਡੇਲੀ ਓ ਪੀ ਡੀ ਕਰ ਰਹੇ ਨੇ। ਬਾਕੀ ਸਾਰੇ ਡਿਸਟ੍ਰਿਕਟ ਦੇ ਵਿੱਚ ਓਟ ਸੈਂਟਰ ਸਾਰੇ ਹੀ ਚੱਲ ਰਹੇ ਨੇ। ਡੇਲੀ ਦੀ ਜਿਹੜੀ ਮੈਡੀਸਨ ਆ ਓ ਪੀ ਡੀ ਬੇਸਿਸ 'ਤੇ ਉਹ ਸਭ ਨੂੰ ਮਿਲ ਰਹੀ ਹੈ ਔਰ ਫਗਵਾੜੇ ਵਾਲਾ ਜਿਹੜਾ ਸੈਂਟਰ ਆ ਉਹ ਸਾਡਾ ਚੱਲ ਰਿਹਾ ਹੈ ਡਿਸਟ੍ਰਿਕਟ ਦੇ ਵਿੱਚ।
ਮੈਂ ਵੀ ਰਾਜਪੂਤ ਸੇਵਾ ਦਾ ਹਲਕਾ ਕਪੂਰਥਲਾ। ਤੁਹਾਡੇ ਜਿਹੜੇ ਸਵਾਲ ਆ, ਮੀਡੀਆ ਨੂੰ ਵੀ ਲੋਕਤੰਤਰ ਦੇ ਚੌਥਾ ਥੰਮ੍ਹ ਮੰਨਿਆ ਗਿਆ ਵਾ, ਬੜੇ ਚੰਗੇ ਸ- ਸਵਾਲ ਆ, ਸਮਾਜ ਦੀ ਭਲਾਈ ਲਈ ਤੁਸੀਂ ਸਵਾਲ ਜਿਹੜੇ ਪੁੱਟ ਅਪ ਕੀਤੇ ਆ। ਦੇਖੋ ਜੀ, ਦੂ- ਇੱਕ ਪਾਸੇ ਤੇ ਜਿਹੜੀ ਮੌਜੂਦਾ ਸਰਕਾਰ ਆਈ ਸੀ, ਕਿਉਂਕਿ ਮੈਂ ਹਮੇਸ਼ਾ ਕਹਿੰਦਾ ਅਸੀਂ ਵਿਰੋਧ ਕਰਨ ਲਈ ਵਿਰੋਧ ਨਹੀਂ ਕਰਦੇ। ਸਰਕਾਰ ਨੇ ਕਿਹਾ ਸੀ ਕਿ ਪੰਜਾਬ 'ਚ ਸਿੱਖਿਆ ਸਹੂਲਤ, ਸਿਹਤ ਸਹੂਲਤ ਤੇ ਨਸ਼ਿਆਂ ਨੂੰ ਜਿਹੜਾ ਵਾ ਜਿਹੜੀ ਯੂਥ ਨੂੰ ਬਚਾਉਣ ਲਈ ਅਹਿਮ ਫੈਸਲੇ ਲਿੱਤੇ ਜਾਣਗੇ, ਪਰ ਅੱਜ ਹਾਲਾਤ ਇੱਦਾਂ ਦੇ ਹੋ ਗਿਆ, ਉਹ ਨਸ਼ਾ ਛਡਾਊ ਕੇਂਦਰ ਬੰਦ ਹੋਇਆ ਕਪੂਰਥਲੇ ਦਾ, ਜਿਸ 'ਚ ਪੂਰੇ ਜ਼ਿਲ੍ਹੇ ਦੇ ਲਾਗੇ ਲਾਗੇ ਦੁਆਬੇ ਦੇ ਕਈ ਜ਼ਿਲ੍ਹਿਆਂ ਦੇ ਜਿਹੜੇ ਨਸ਼ਾ ਛੱਡਣ ਲਈ ਜਿਹੜੀ ਯੂਥ ਆ ਉਹ ਆਉਂਦੀ ਸੀ ਤੇ ਨਸ਼ਾ ਛੱਡਣ ਲਈ ਦਵਾਈਆਂ ਜਿਹੜੀਆਂ ਵਾ ਇੱਥੋਂ ਮਿਲਦੀਆਂ ਸੀ ਤੇ ਉਹਨਾਂ ਨੂੰ ਭਰਤੀ ਕਰਕੇ ਉਹਨਾਂ ਨੂੰ ਸਹੀ ਸਲਾਮਤ ਘਰੇ ਭੇਜਿਆ ਜਾਂਦਾ ਸੀ। ਪਰ ਅੱਜ ਹਾਲਾਤ ਇੰਨੇ ਦਇਨੀय ਹੋ ਗਏ, ਤਰਸਯੋਗ ਹੋ ਗਏ ਆ ਕਪੂਰਥਲੇ ਜ਼ਿਲ੍ਹੇ ਦੇ ਨਸ਼ਾ ਛਡਾਊ ਕੇਂਦਰ ਦੇ ਸਿਵਲ ਹਸਪੀਟਲ 'ਚ, ਜਿੱਥੇ ਕਿ ਅੱਜ ਪਿਛਲੇ ਵੀਹ ਪੱਚੀ ਦਿਨ ਤੋਂ ਲੋਕ ਤਰਾਹੀ ਤਰਾਹੀ ਕਰ ਰਹੇ ਆ, ਮਾਵਾਂ ਰੋ ਰਹੀਆਂ ਉੱਥੇ ਆ ਕੇ, ਮਾਵਾਂ ਕਈ ਆਪਣੇ ਪੁੱਤਾਂ ਨੂੰ ਦਾਖਲ ਕਰਵਾਉਣ ਲਈ ਉੱਥੇ ਜਿਹੜਾ ਨਸ਼ਾ ਛਡਾਊ ਕੇਂਦਰ 'ਚ ਤਰ ਤਰਲੇ ਪਾ ਰਹੀਆਂ ਵਾ। ਕੋਈ ਇੱਦਾਂ ਦੀਆਂ ਔਰਤਾਂ ਵਾ ਜਿਹੜੀਆਂ ਨਸ਼ੇ ਦੀ ਜਿਹੜੀਆਂ ਢਾਏ ਚੜ੍ਹ ਗਈਆਂ, ਉਹ ਜਿਹੜੀਆਂ ਐਡਮਿਟ ਹੋਣ ਲਈ, ਨਸ਼ਾ ਛੱਡਣ ਲਈ ਉੱਥੇ ਤਰਲੇ ਪਾ ਰਹੀਆਂ, ਦਰ ਦਰ ਦੀਆਂ ਠੋਕਰਾਂ ਖਾ ਰਹੀਆਂ, ਪਰ ਅੱਜ ਉਹਨਾਂ ਦੀ ਕੋਈ ਬਾਂਹ ਫੜਨ ਵਾਲਾ ਨਹੀਂ ਹੈਗਾ।
ਦੋ ਹਜ਼ਾਰ ਚੌਵੀ ਦੀਆਂ ਪੰਜਾਬ ਲੋਕ ਸਭਾ ਚੋਣਾਂ ਨੂੰ ਲੈ ਕੇ ਅਖਾੜੀ ਸਿਆਸੀ ਅਖਾੜਾ ਪੂਰੀ ਤਰ੍ਹਾਂ ਦੇ ਨਾਲ ਪੱਕ ਚੁੱਕਾ ਹੈ ਤੇ ਲੀਡਰਾਂ ਦਾ ਇੱਧਰ ਉੱਧਰ ਆਉਣਾ ਜਾਣਾ ਸ਼ੁਰੂ ਹੋ ਚੁੱਕਾ ਹੈ। ਪੰਜਾਬ ਲੋਕ ਸਭਾ ਦੀ ਖਡੂਰ ਸਾਹਿਬ ਸੀਟ ਤੋਂ ਆਪਣੇ ਉਮੀਦਵਾਰ ਵਿਕਰਮ ਬਿਰਾਮ ਸਿੰਘ ਦੀ ਜਿੱਤ ਯਕੀਨੀ ਬਣਾਈ ਜਾ ਸਕੇ, ਵਲਟੋਹਾ ਨੇ ਸ਼੍ਰੋਮਣੀ ਅਕਾਲੀ ਦਲ ਪਾਰਟੀ ਹਾਈ ਕਮਾਂਡ ਦੇ ਦਿਸ਼ਾ ਨਿਰਦੇਸ਼ਾਂ ਤੇ ਸ਼੍ਰੋਮਣੀ ਅਕਾਲੀ ਦਲ ਦੇ ਹੋਰ ਮਜ਼ਬੂਤ ਕਰਨ ਲਈ ਸੰਘਰਸ਼ ਹੋਰ ਕੀਤਾ ਜਾਵੇਗਾ।
ਅਕਾਲੀ ਦਲ ਡਟ ਕੇ ਕਰ ਰਿਹਾ। ਪਰਸੋਂ ਦਾ ਸਾਡਾ ਰੋਡ ਸ਼ੋਅ ਜੋ ਇੱਕ ਬਾਮਿਸਾਲ ਰੋਡ ਸ਼ੋਅ ਸਾਬਤ ਹੋਇਆ ਔਰ ਪ੍ਰੈਸ ਦੀ ਰਿਪੋਰਟ ਇਹ ਹੈ ਕਿ ਇਦਾਂ ਦਾ ਰੋਡ ਸ਼ੋਅ ਕਿਸੇ ਵੀ ਪਾਰਟੀ ਦਾ ਨਹੀਂ ਹੋਇਆ। ਔਰ ਮੈਨੂੰ ਇਹ ਉਮੀਦ ਹੈ ਕਿ ਜਥੇਦਾਰ ਵਿਰਸਾ ਸਿੰਘ ਜੀ ਵਲਟੋਹਾ ਸਾਹਿਬ, ਜੋ ਸ਼੍ਰੋਮਣੀ ਅਕਾਲੀ ਦਲ ਵੱਲੋਂ ਉਮੀਦਵਾਰ ਆ, ਓਵਰਆਲ ਇੱਕ ਲੱਖ ਵੋਟ ਤੇ ਜਿੱਤਣਗੇ ਔਰ ਕਪੂਰਥਲੇ ਤੋਂ ਦਸ ਪੰਦਰਾਂ ਹਜ਼ਾਰ ਦੀ ਲੀਡ ਲੈ ਕੇ ਜਿੱਤਣਗੇ, ਕਿਉਂਕਿ ਉਹਨਾਂ ਜਿੰਨੀ ਕੁਰਬਾਨੀ, ਉਹਨਾਂ ਜਿੰਨੀ ਦੇਣ ਪੰਜਾਬ ਨੂੰ ਕੋਈ ਵੀ ਕੈਂਡੀਡੇਟ ਤੁਸੀਂ ਲੈ ਕੇ ਚੱਲ ਜਾਓ, ਕਿਸੇ ਦੀ ਵੀ ਹੈ ਨਹੀਂ।
ਜੇ ਆਪਾਂ ਗੱਲ ਕਰੀਏ, ਰਾਣਾ ਗੁਰਜੀਤ ਸਿੰਘ ਵੀ ਆਪਣੇ ਜਿਹੜੇ ਕਿ ਕੈਂਡੀਡੇਟ ਨੂੰ ਪੱਚੀ ਹਜ਼ਾਰ ਦੀ ਲੀਡ ਦੇਣ ਦੀ ਗੱਲ ਕਰ ਰਹੇ ਹੈ, ਤਾਂ ਤੁਸੀਂ ਇੱਥੇ ਦੀ ਵਰਕਿੰਗ ਕਿੱਦਾਂ ਦੇਖਦੇ ਹੋ ਕਪੂਰਥਲੇ ਦੀ?
ਕਰਨ ਦਿਓ ਜੀ ਉਹਨਾਂ ਨੂੰ, ਉਹਨਾਂ ਦਾ ਅਧਿਕਾਰ ਆ, ਪੱਚੀ ਛੱਡ ਕੇ ਪੈਂਤੀ ਦੀ ਲੀਡ ਦਵਾਵੇ, ਮੈਂ ਉਹ ਤੋਂ ਕੀ ਲੈਣਾ? ਮੈਂ ਤਾਂ ਅਕਾਲੀ ਦਲ, ਮੇਰੀ ਨਿਗਾਹ ਤਾਂ ਬਿਲਕੁਲ ਆਪਣੇ ਇੱਕ ਨਿਸ਼ਾਨੇ ਤੇ ਆ। ਮੈਂ ਇੱਧਰ ਉੱਧਰ ਦੇਖ ਕੇ ਆਪਦਾ ਟਾਈਮ ਵੇਸਟ ਨਹੀਂ ਕਰਨ ਵਾਲਿਆਂ ਚੋਂ। ਮੈਂ ਤਾਂ ਸ਼੍ਰੋਮਣੀ ਅਕਾਲੀ ਦਲ ਨੂੰ ਕਿੱਦਾਂ ਲਾਮਬੰਦ ਕਰਨਾ, ਆਪਣੇ ਜਿਹੜੇ ਮੇਰੇ ਸਾਹਮਣੇ ਬੈਠੇ ਆ ਲੀਡਰ ਸਾਹਿਬਾਨ, ਇਹਨਾਂ ਦੀ ਛਤਰ ਛਾਇਆ, ਇਹਨਾਂ ਦੀਆਂ ਗਾਈਡਲਾਈਨਸ ਦੇ ਵਿੱਚ ਰਹਿ ਕੇ ਕਿਵੇਂ ਕੰਮ ਕਰਨਾ, ਕਿੱਦਾਂ ਅਕਾਲੀ ਦਲ ਨੂੰ ਉੱਚਾ ਲਿਜਾਣਾ, ਮੈਂ ਇਹ 'ਚ ਬਲੀਵ ਕਰਦਾ। ਮੈਂ ਇੱਧਰ ਉੱਧਰ ਇੱਧਰ ਉੱਧਰ ਨਹੀਂ ਦੇਖਦਾ ਕਿ ਉਹ ਕੀ ਕਹਿ ਰਿਹਾ ਜਾਂ ਉਹ ਕੀ ਕਹਿ ਰਿਹਾ, ਮੈਨੂੰ ਉਹਨਾਂ ਨਾਲ ਕੋਈ ਮਤਲਬ ਨਹੀਂ।
ਕਿਸ ਤਰੀਕੇ ਨਾਲ ਕਹਿ ਲਓ ਕਿ ਜਿੱਦਾਂ ਕਿ ਸਲੱਮ ਏਰੀਏ ਦੇ ਵਿੱਚ ਤੁਹਾਡੇ ਪਾਰਟੀ ਵੱਲੋਂ ਵਰਕਿੰਗ ਕੀਤੀ ਜਾਊਗੀ?
ਸਾਡੇ ਸਲਮ ਏਰੀਆ ਦੇ ਵਿੱਚ ਵਰਕਿੰਗ ਕਰਨ ਲਈ ਹੀ ਅਸੀਂ ਨਵੀਂ ਪਨੀਰੀ, ਅਸੀਂ ਨਵੇਂ ਲੀਡਰ, ਅਸੀਂ ਨਵੀਂ ਜਨਰੇਸ਼ਨ ਨੂੰ ਮੌਕਾ ਦੇ ਰਹੇ ਹਾਂ। ਸ਼੍ਰੋਮਣੀ ਅਕਾਲੀ ਦਲ ਨੇ ਅੱਜ ਬਹੁਤ ਵਧੀਆ ਸਟੈਪ ਲਿਆ, ਜੋ ਇੱਕ ਹਵਾ 'ਚ ਉੜਦੇ ਫਿਰਦੇ ਲੀਡਰ ਹਨ ਕੁਛ, ਉਹਨਾਂ ਨੂੰ ਪਾਸੇ ਕਰਕੇ ਤਨਵੀਰ ਸਿੰਘ ਫਿਆਲੀ ਵਰਗੇ ਬੰਦਿਆਂ ਨੂੰ, ਤਨਵੀਰ ਸਿੰਘ ਰੰਧਾਵਾ ਸਾਹਿਬ ਜੋ ਫਿਆਲੀ ਪਿੰਡ ਦੇ ਆ ਔਰ ਜਮਾਂਦਰੂ ਅਕਾਲੀ ਆ, ਇਹਨਾਂ ਵਰਗੇ ਬੰਦੇ ਨੂੰ ਅੱਗੇ ਲਿਆ ਕੇ ਅਸੀਂ ਇਹੀ ਸਾਬਤ ਕੀਤਾ ਕਿ ਅਸੀਂ ਗਰਾਊਂਡ ਲੈਵਲ ਤੇ ਉਤਰ ਚੁੱਕੇ ਹਾਂ ਔਰ ਘਰ ਘਰ ਵੜਾਂਗੇ। ਜਿੱਦਾਂ ਕਿ ਮੇਰੇ ਤੋਂ ਪਹਿਲਾਂ ਬੋਲਦੇ ਆ ਬੁਲਾਰਿਆਂ ਨੇ ਵੀ ਬਹੁਤ ਸਾਰਿਆਂ ਨੇ ਦੱਸਿਆ, ਔਰ ਅਸੀਂ ਰਿਜ਼ਲਟ ਕੋਈ ਬਹੁਤ ਦੂਰ ਤਾਂ ਹੈ ਨਹੀਂ। ਇੱਕ ਹੁੰਦਾ ਦਿੱਲੀ ਬਹੁਤ ਦੂਰ ਆ, ਹੁਣ ਤਾਂ ਬਹੁਤ ਸਿਰ ਤੇ ਆ। ਇੱਕ ਨੂੰ ਇਲੈਕਸ਼ਨ ਆ, ਚਾਰ ਨੂੰ ਸਭ ਪਤਾ ਲੱਗ ਜਾਣਾ ਕਿਹੜਾ ਕਿੱਥੇ ਖੜਾ ਜੀ।
ਤਾਂ ਤੁਸੀਂ ਵੋਟਰਾਂ ਨੂੰ ਕੋਈ ਅਪੀਲ ਕਰਨਾ ਚਾਹੋਗੇ?
ਵੋਟਰਾਂ ਨੂੰ ਹੱਥ ਬੰਨ੍ਹ ਕੇ ਅਪੀਲ ਆ ਜੀ, ਜਦੋਂ ਵੋਟ ਪਾਉਣੀ ਆ ਸਾਰਿਆਂ ਦੇ ਕੰਮਕਾਰ, ਸਾਰਿਆਂ ਦਾ ਕਿਰਦਾਰ, ਸਾਰਿਆਂ ਦਾ ਕਰੈਕਟਰ ਚੈੱਕ ਕਰ ਲਿਓ। ਇੱਕ ਬੰਦਾ ਉਹ ਵੀ ਤੁਰਿਆ ਫਿਰਦਾ ਜਿਹੜਾ ਹੱਥ ਦੇ ਵਿੱਚ ਅੱਗ ਲਈ ਫਿਰਦਾ, ਇੱਕ ਬੰਦਾ ਉਹ ਤੁਰਿਆ ਫਿਰਦਾ ਵਿਰਸਾ ਸਿੰਘ ਵਲਟੋਹਾ ਸਾਹਿਬ, ਜਿਹੜਾ ਇੱਕ ਇਕੱਤਰਤਾ ਦੀ ਗੱਲ ਕਰਦਾ, ਭਾਈਚਾਰਕ ਸਾਂਝ ਦੀ ਗੱਲ ਕਰਦਾ, ਪੰਜਾਬ ਨੂੰ ਅੱਗੇ ਲਿਜਾਣ ਦੀ ਗੱਲ ਕਰ ਰਿਹਾ। ਗੁਰਦੁਆਰਾ ਪ੍ਰਬੰਧਕ ਕਮੇਟੀਆਂ ਦੇ ਵਿੱਚ ਉਹਨਾਂ ਦਾ ਅਹਿਮ ਰੋਲ ਆ ਔਰ ਉਹਨਾਂ ਨੂੰ ਹਮੇਸ਼ਾ ਹੀ ਇੱਕੋ ਹੀ ਆਸ, ਇੱਕੋ ਹੀ ਚਾਅ ਚੜ੍ਹਿਆ ਰਹਿੰਦਾ ਕਿ ਮੈਂ ਪੰਜਾਬ ਲਈ ਕੀ ਕੀ ਕਰਾਂ।
ਜਿਹੜੇ।
ਦੋਸਤੋ, ਇਸ ਨਾਲ ਦੀਆਂ ਖਬਰਾਂ, ਕੱਲ੍ਹ ਫੇਰ ਮਿਲਾਂਗੇ ਇਸੇ ਸਮੇਂ ਇਸੇ ਚੈਨਲ ਤੇ। ਤਦ ਤੱਕ ਲਈ ਕੁਲਵੰਤ ਸਿੰਘ ਗਿੱਲ ਨੂੰ ਇਜਾਜ਼ਤ ਦੇ ਦਿਓ। ਰੱਬ ਰਾਖਾ।